ਬਈ ਤੁਹਾਨੂੰ ਇੱਕ ਕਾਮਯਾਬ ਬੰਦਾ ਮਿਲਾਇਆ ਗਾ ਆਪਾਂ ਵੀਡੀਓ ਦੇ ਮਾਧਿਅਮ ਰਾਹੀਂ ਵੀ ਇਹ ਕਿੱਤਾ ਕੋਈ ਫੇਲ ਨਹੀਂ ਹੈਗਾ, ਇਹ ਚੋਂ ਕਮਾਈ ਵੀ ਚੰਗੀ ਹੁੰਦੀ ਹੈ ਨਾ ਜੀ?
ਵਧੀਆ ਕਮਾਈ ਹੈ ਜੀ, ਜੇ ਤੁਸੀਂ ਬਰੀਡ ਤੇ ਕੰਮ ਕਰਦੇ ਹੋ ਫਿਰ ਵਧੀਆ ਕਮਾਈ ਆ। ਮਹਾਰਾਸ਼ਟਰ, ਪੂਨੇ, ਕਿਹੜੀਆਂ ਕਿਹੜੀਆਂ ਸਟੇਟਾਂ ਚੋਂ ਸਾਡੇ ਕੋਲੇ ਇੱਥੇ ਬੱਕਰੀਆਂ ਖਰੀਦਣ ਲਈ ਗਾਹਕ ਆਉਂਦੇ ਨੇ।
ਜਿਵੇਂ ਬਾਈ ਤੁਸੀਂ ਸਟਾਲ ਫੀਡਿੰਗ ਤੇ ਰੱਖਦੇ ਹੋ ਨਾ, ਤਾਂ ਇਹਨਾਂ ਨੂੰ ਕੋਈ ਪਰੇਸ਼ਾਨੀ ਦਿੱਕਤ ਆਉਂਦੀ ਹੋ ਤਾਂ ਉਹਦਾ ਕੀ ਦੇਖਭਾਲ ਹੁੰਦੀ ਆ ਮੈਡੀਕਲ ਦੇ ਵਿੱਚ, ਜਿਹੜਾ ਤੁਸੀਂ ਇਲਾਜ ਕਰਦੇ ਹੋ ਵੀ ਕੀ ਕਰਦੇ ਹੋ ਉਹ?
ਹਾਂਜੀ,
ਠੀਕ ਆ, ਉਹ ਮੈਡੀਕਲ ਤਰੀਕੇ ਨਾਲ ਕਰਦੇ ਹੋ ਜਾਂ ਜਿਵੇਂ ਤੁਹਾਡੇ ਹੁਣ ਆਜੜੀ ਮਿੱਤਰ ਨੇ ਹਨਾ ਵਧੀਆ?
ਦੋਨਾਂ ਤਰੀਕਿਆਂ ਨਾਲ ਜੀ, ਦੋਨਾਂ ਤਰੀਕਿਆਂ ਨਾਲ ਕਰ ਲਈਦਾ।
ਦੋਨਾਂ ਤਰੀਕਿਆਂ ਨਾਲ।
ਜ਼ਿਆਦਾਤਰ ਕੋਸ਼ਿਸ਼ ਕਰੀਦੀ ਦੇਸੀ ਢੰਗ ਦੇ ਨਾਲ ਇਹਨੂੰ ਸੋਲਵ ਕਰ ਲਿਆ ਜਾਵੇ। ਜੇ ਕਦੇ ਲੱਗਦਾ ਵੀ ਕਿਸੇ ਕੇਸ 'ਚ ਨਹੀਂ ਹੈ ਤਾਂ ਫਿਰ ਉੱਥੇ ਮੈਡੀਕਲ ਟਰੀਟਮੈਂਟ ਦੇਈਦਾ।
ਨੂੰ ਫਿਰ ਡਾਈਟ ਪਲਾਨ ਕੀ ਹੁੰਦਾ ਜੀ ਜਿਹੜੀ ਸੂਈ ਹੋਈ ਆ ਬੱਕਰੀ?
ਇਹਨਾਂ ਵਾਸਤੇ ਮਿਕਸ ਆ, ਜਿਵੇਂ ਖਲਾਂ ਹੋ ਗਈਆਂ ਜੀ, ਕਣਕ ਹੋ ਗਈ, ਮੱਕੀ ਹੋ ਗਈ, ਛੋਲਿਆਂ ਦਾ ਛਿਲਕਾ, ਸੋਇਆਬੀਨ ਦਾ ਛਿਲਕਾ, ਇਹ ਸਾਰੀਆਂ ਚੀਜ਼ਾਂ ਇਹਨਾਂ ਦਾ ਹੁੰਦੀਆਂ। ਬੱਕਰੀ ਪਾਲਣ ਵੀ ਪੁਰਾਣੇ ਸਮਿਆਂ ਤੋਂ ਆਪਣੇ, ਜਿਵੇਂ ਉਦੋਂ ਕਹਿ ਲਈਏ ਤਾਂ ਹਰੇਕ ਘਰ 'ਚ ਇੱਕ ਦੋ ਬੱਕਰੀਆਂ ਹੋਇਆ ਕਰਦੀਆਂ ਸੀਗੀਆਂ। ਅੱਜ ਇਹ ਇੱਕ ਬੜਾ ਵਧੀਆ ਧੰਦਾ ਬਣਿਆ, ਬਹੁਤ ਵਧੀਆ ਰੁਜ਼ਗਾਰ ਆ। ਸੋ ਇਸੇ ਕਰਕੇ ਅਸੀਂ ਇਹਨੂੰ ਵੀ ਨਾਲ ਦੀ ਨਾਲ ਸਟਾਰਟ ਕੀਤਾ ਤੇ ਇਹ ਤੇ ਵੀ ਬਰੀਡਿੰਗ ਤੇ ਕੰਮ ਸਟਾਰਟ ਕੀਤਾ ਜੀ। ਠੰਡ ਆ ਗਈ ਜੀ, ਇਹਦੇ 'ਚ ਅਸੀਂ ਲੱਡੂ ਤਿਆਰ ਕਰਦੇ ਹਾਂ ਜੀ, ਅਲਸੀ, ਹਾਲੋਂ, ਸੌਂਫ, ਅਜਵਾਇਣ, ਇਹੋ ਜਿਹੀਆਂ ਚੀਜ਼ਾਂ ਪਾ ਕੇ ਲੱਡੂ ਤਿਆਰ ਕਰਕੇ ਰੱਖਦੇ ਹਾਂ ਜੀ। ਉਹ ਲੱਡੂ ਹਰ ਤੀਜੇ ਚੌਥੇ ਦਿਨ ਅਸੀਂ ਇਹਨਾਂ ਨੂੰ ਦਿੰਦੇ ਹਾਂ, ਜਿਹਨੂੰ ਬੜਾ ਖੁਸ਼ ਹੋ ਕੇ ਖਾਂਦੀਆਂ ਤੇ ਸਰਦੀ ਤੋਂ ਇਹਨਾਂ ਦਾ ਬਚਾਅ ਰਹਿੰਦਾ। ਇਹਦੀ ਧੀ ਸੀ ਉਹ ਜਿਹੜੀ ਤੁਹਾਨੂੰ ਦਿਖਾਈ ਸੀ ਜੀ, ਇਹ ਪੰਜਵੇਂ ਸੂਏ ਆ ਜੀ। ਇਹਦਾ ਬਰੀਡਰ ਵੀ ਆਪਣੇ ਕੋਲੇ ਬਹੁਤ ਵਧੀਆ ਤਿਆਰ ਹੋਇਆ, ਉਹਦੇ ਬੱਚੇ ਹੁਣ ਆਉਣੇ ਸਟਾਰਟ ਹੋਏ ਨੇ ਆਪਣੇ ਕੋਲੇ ਤੇ ਬਹੁਤ ਜ਼ਿਆਦਾ ਵਧੀਆ ਬੱਚੇ ਉਹਨੇ ਕੱਢੇ ਨੇ।
ਕੰਨ ਬਹੁਤ ਨੇ ਨਾ ਜੀ
ਇਹਦੇ ਕੰਨ ਬਹੁਤ ਨੇ ਜੀ, ਇਹ ਸੁਲਤਾਨ ਦੀ ਧੀ ਆ।
ਤੇ ਛੋਟੇ ਬੱਚੇ ਤੇ ਕੀ ਧਿਆਨ ਦਿੰਦੇ ਹੋ ਜੀ ਤੁਸੀਂ ਗਰੋਥ ਖਾਤਰ? ਕਿੰਨਾ ਟਾਈਮ ਦੁੱਧ ਪਿਆਉਂਦੇ ਹੋ ਉਹਨੂੰ ਜਾਂ ਕੋਈ ਸਪਲੀਮੈਂਟ ਵੀ ਦਿੰਦੇ ਹੋ ਨਾਲ? ਤੇ ਬੱਕਰੀਆਂ ਖਰੀਦਣੀਆਂ ਕਦੋਂ ਬੰਦ ਕਰਤੀਆਂ ਸੀ ਜੀ ਵੀ ਹੁਣ ਬਸ ਆਪ ਦੀ ਤਿਆਰ ਕਰਨਾ ਸਾਰਾ ਕੁਝ?
ਹੁਣ ਆਪਣੇ ਕੋਲੇ ਹੀ ਬਹੁਤ ਕੁਝ ਹੋ ਗਿਆ, ਪਰ ਜਿਹੜੀ ਕੋਈ ਸ਼ਾਨਦਾਰ ਚੀਜ਼ ਹੁੰਦੀ ਆ ਉਹ ਹਜੇ ਵੀ ਆਪਾਂ ਲੈ ਲੈਂਦੇ ਆ।
ਠੀਕ ਹੈ, ਹਾਈਟ ਇਹਦੀ ਵੀ ਹੋਊ ਮੈਨੂੰ ਲੱਗਦਾ 40 ਤੋਂ ਪਲੱਸ ਨਾ ਜੀ?
ਇਹ ਪਲੱਸ ਆ ਜੀ, ਕੋਈ ਇੱਕੇ ਦਮ ਨਹੀਂ ਅਸੀਂ ਤੇ ਨਾ ਹੀ ਜਿਹੜਾ ਕੋਈ ਸੱਜਣ ਕਰਨਾ ਚਾਹੁੰਦਾ ਇੱਕੇ ਦਮ ਖਰੀਦੇ, ਕਿਉਂਕਿ ਤੁਹਾਨੂੰ ਚੰਗੀ ਚੀਜ਼ ਜਿਹੜੀ ਹੈਗੀ ਆ ਇੱਕੇ ਦਮ ਨਹੀਂ ਮਿਲਣੀ, ਬਹੁਤ ਟੋਲਣਾ ਪੈਂਦਾ ਫੇਰ ਕੋਈ ਵਧੀਆ ਚੀਜ਼ ਮਿਲਦੀ ਆ।
ਦੋਸਤੋ, ਸਟਾਲ ਫੀਡਿੰਗ ਤੇ ਬੱਕਰੀਆਂ ਦਾ ਸਭ ਤੋਂ ਵੱਡਾ Punjab ਦਾ ਇੱਕ ਫਾਰਮ ਦਿਖਾਉਣਾ, ਮਾਲਵਾ goat ਫਾਰਮ। ਅੱਜ ਆਪਾਂ ਪਿੰਡ ਮਾਣੂਕੇ ਸੰਧੂਆਂ ਦੇ ਵਿੱਚ ਪਹੁੰਚੇ ਹੋਏ ਹਾਂ ਤੇ ਬਾਈ ਜੀ ਦਾ ਅੱਜ ਸਵਾਗਤ ਕਰਦੇ ਹਾਂ ਆਪਣੀ ਇਸ ਵੀਡੀਓ ਵਿੱਚ ਤੇ ਪੂਰੇ ਬਿਜ਼ਨਸ ਬਾਰੇ ਅੱਜ ਇਹ ਗੱਲਬਾਤ ਕਰਾਂਗੇ ਆਪਾਂ, ਜਿਹੜਾ ਬੱਕਰੀਆਂ ਦਾ ਕਿੱਤਾ ਵੀ ਉਹ ਕਿੰਨਾ ਕੁ ਕਾਮਯਾਬ ਆ, ਕੀ ਕੱਢਣ ਪਾਉਣ ਨੂੰ ਇਹਦੇ ਵਿੱਚ ਹੈਗਾ ਗਾ, ਸਾਰੀ ਗੱਲਬਾਤ ਆ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗ ਜੂ। ਵੀਡੀਓ ਪੂਰੀ ਦੇਖਿਓ ਤੇ ਕਮੈਂਟ ਜ਼ਰੂਰ ਕਰਿਓ ਵੀਡੀਓ ਦੇ ਵਿੱਚ। ਆਜੋ ਹੁਣ ਆਪਾਂ ਸਵਾਗਤ ਕਰਦੇ ਹਾਂ ਬਾਈ ਦਾ।
ਬਾਈ ਜੀ ਸਵਾਗਤ ਆ, ਸਤਿ ਸ੍ਰੀ ਅਕਾਲ ਜੀ ਸਾਡੀ ਅੱਜ ਦੀ ਇਸ ਨਵੀਂ ਵੀਡੀਓ ਵਿੱਚ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਤੇ ਬਾਈ ਜੀ ਪਹਿਲਾਂ ਇੱਕ ਵਾਰੀ ਆਪਾਂ ਸਾਰੀ ਲੋਕੇਸ਼ਨ ਸਮਝਾ ਦਈਏ ਵੀ ਆਪਣੇ ਜਿਹੜੇ ਫਾਰਮ ਦੀ ਲੋਕੇਸ਼ਨ ਕੀ ਆ ਤੇ ਜਿਹੜਾ ਆਪਣਾ ਪਿੰਡ ਆ ਮਾਣੂਕੇ ਸੰਧੂਆਂ, ਇਹਦੇ ਨੇੜੇ ਤੇੜੇ ਕਿਹੜੇ ਪਿੰਡ ਰਹਿ ਜਾਂਦੇ ਆ ਜੀ, ਜ਼ਿਲ੍ਹਾ ਕਿਹੜਾ ਲੱਗ ਜਾਂਦਾ?
ਹਾਂ, ਜ਼ਿਲ੍ਹਾ ਲੁਧਿਆਣਾ ਜੀ, ਪਿੰਡ ਮਾਣੂਕੇ ਸੰਧੂ, ਨਾਲ ਪਿੰਡ ਆ ਗਿਆ ਭੰਮੀਪੁਰਾ, ਡੇੜਕੇ, ਲੰਮੇ ਜੱਟਪੁਰੇ, ਲੱਖਾ, ਇਹ ਪਿੰਡ ਆਪਣੇ ਨਾਲ ਦੇ ਪਿੰਡ, ਮੱਲਾ ਆ ਗਿਆ ਜੀ, ਇਹ ਨਾਲ ਦੇ ਆਸੇ-ਪਾਸੇ ਦੇ ਪਿੰਡ ਆ ਜਾਂਦੇ ਨੇ।
ਠੀਕ ਹੈ ਜੀ। ਤੇ ਬਈ ਆਪਾਂ ਇਹਨੂੰ Punjab ਦਾ ਸਭ ਤੋਂ ਵੱਡਾ ਜਿਹੜਾ ਬੱਕਰੀਆਂ ਦਾ ਫਾਰਮ ਕਹਿ ਸਕਦੇ ਹਾਂ ਸਟਾਲ ਫੀਡਿੰਗ ਦੇ ਉੱਤੇ, ਕਿਉਂਕਿ ਇੱਕ ਥਾਂ ਦੇ ਉੱਤੇ 250 ਦੇ ਕਰੀਬ ਬੱਕਰੀ ਰੱਖਣੀ ਕੋਈ ਖਾਲਾ ਜੀ ਦਾ ਬਾੜਾ ਨਹੀਂ। ਤਾਂ ਬਾਈ ਜੀ ਦਾ ਇਹ ਸ਼ੌਂਕ ਆ, ਤੇ ਬਾਕੀ ਸ਼ੌਂਕ ਇਕੱਲਾ ਬੱਕਰੀਆਂ ਦਾ ਨਹੀਂ, ਕਬੂਤਰ, ਕੁੱਕੜ ਤੇ ਮੱਝਾਂ, ਇਹਨਾਂ ਤੇ ਵੀ ਬਰੀਡਿੰਗ ਦਾ ਕੰਮ ਕੀਤਾ ਬਾਈ ਨੇ, ਤੇ ਹੁਣ ਬੱਕਰੀਆਂ ਦੇ ਵਿੱਚ ਧਿਆਨ ਦੇ ਰਹੇ ਨੇ ਬਰੀਡਿੰਗ ਦੇ ਉੱਤੇ। ਇਹ ਗੱਲ ਮੈਂ ਸਹੀ ਕਹੀ ਆ ਨਾ ਜੀ?
ਬਿਲਕੁਲ ਜੀ, ਬਿਲਕੁਲ।
ਹਾਂਜੀ। ਤੇ ਹੁਣ ਸਾਨੂੰ ਤੁਸੀਂ ਆਪਦਾ ਸਾਰਾ ਹੀ ਫਾਰਮ ਦਿਖਾਓ।
ਹਾਂਜੀ, ਇਹ ਦਫ਼ਤਰ ਆ ਗਿਆ ਜੀ ਪਹਿਲਾਂ।
ਤੇ ਇਹ ਇੱਧਰ ਦਫ਼ਤਰ ਆ ਗਿਆ ਤੁਹਾਡਾ, ਹੈ ਜੀ?
ਹਾਂਜੀ
ਠੀਕ ਹੈ। ਤੇ ਜਿਹੜੇ ਕੰਮ ਦੀ ਸ਼ੁਰੂਆਤ ਹੈ ਜੀ, ਜਿਵੇਂ ਤੁਸੀਂ ਪਹਿਲਾਂ ਕਹਿ ਕੇ ਹਟੇ ਹੋ ਨਾ ਵੀ ਮੱਝਾਂ ਦੇ ਉੱਤੇ ਬੜਾ ਧਿਆਨ ਦਿੱਤਾ, ਮੱਝਾਂ ਦਾ ਜਿਹੜਾ ਕੰਮ ਸੀਗਾ ਉਹ ਤੇ ਲਾਈਵ ਚਵਾਈਆਂ ਵੀ ਕਰਾਈਆਂ, ਕਈ ਕੰਪੀਟੀਸ਼ਨ ਵੀ ਲੜੇ ਹੋਣਗੇ ਤੇ ਉਹਨਾਂ 'ਚ ਵੀ ਇਨਾਮ ਤੁਸੀਂ ਚੰਗੇ ਜਿੱਤੇ ਆ।
ਹਾਂਜੀ, ਲਾਈਵ ਚੁਆਈਆਂ ਵੀ ਕਰਾਈਆਂ, ਕੰਪੀਟੀਸ਼ਨ ਵੀ ਜਿੱਤੇ ਨੇ, ਉਹ 'ਚੋਂ ਕਾਫੀ ਸਾਰੇ ਇਨਾਮ ਵੀ ਜਿੱਤੇ ਨੇ। ਆਲ ਇੰਡੀਆ ਦੀ ਚੈਂਪੀਅਨ ਵੀ ਆਪਣੀ ਝੋਟੀ ਬਣੀ ਜੀ।
ਅੱਛਾ ਜੀ। ਤੇ ਜਿਹੜਾ ਇਹ ਬੱਕਰੀਆਂ ਵਾਲਾ ਕਿੱਤਾ ਜੀ, ਇਹ ਫਿਰ ਕਿਵੇਂ ਚੁਣਿਆ ਤੁਸੀਂ ਵੀ ਇੱਧਰ ਨੂੰ ਵੀ ਧਿਆਨ ਦਿੱਤਾ ਜਾਵੇ?
ਜਿਵੇਂ ਮੱਝਾਂ ਤੇ ਬਰੀਡਿੰਗ ਕਰਦੇ ਸੀ ਤਾਂ ਬੱਕਰੀ ਪਾਲਣ ਵੀ ਪੁਰਾਣੇ ਸਮਿਆਂ ਤੋਂ ਆਪਣੇ, ਜਿਵੇਂ ਉਦੋਂ ਕਹਿ ਲਈਏ ਤਾਂ ਹਰੇਕ ਘਰ 'ਚ ਇੱਕ ਦੋ ਬੱਕਰੀਆਂ ਹੋਇਆ ਕਰਦੀਆਂ ਸੀਗੀਆਂ।
ਹਾਂਜੀ।
ਸੋ ਅੱਜ ਇਹ ਇੱਕ ਬੜਾ ਵਧੀਆ ਧੰਦਾ ਬਣਿਆ, ਬਹੁਤ ਵਧੀਆ ਰੁਜ਼ਗਾਰ ਆ। ਸੋ ਇਸੇ ਕਰਕੇ ਅਸੀਂ ਇਹਨੂੰ ਵੀ ਨਾਲ ਦੀ ਨਾਲ ਸਟਾਰਟ ਕੀਤਾ ਤੇ ਇਹ ਤੇ ਵੀ ਬਰੀਡਿੰਗ ਤੇ ਕੰਮ ਸਟਾਰਟ ਕੀਤਾ ਜੀ।
3 ਕੁ ਸਾਲ ਹੋਏ ਨੇ ਨਾ ਜੀ?
ਹਾਂਜੀ, 3 ਕੁ ਸਾਲ ਦੇ ਕਰੀਬ ਹੋਏ।
3 ਕੁ ਸਾਲ ਦੇ ਕਰੀਬ ਹੋਏ ਨੇ। ਤਾਂ ਉਦੋਂ ਹੀ ਸੋਚ ਲਿਆ ਸੀ ਵੀ ਆਪਾਂ ਇਹਨਾਂ ਤੇ ਬਰੀਡਿੰਗ ਤੇ ਹੀ ਕੰਮ ਕਰਨਾ, ਕਿ ਇੱਕ ਸ਼ੌਂਕ ਨੂੰ ਵੀ ਊਂ ਇੱਕ ਦੋ ਬੱਕਰੀਆਂ ਰੱਖਣੀਆਂ ਸ਼ੁਰੂ ਕੀਤੀਆਂ ਪਹਿਲਾਂ?
ਨਹੀਂ, ਅਸੀਂ ਬਰੀਡਿੰਗ ਦਾ ਸੋਚ ਕੇ ਹੀ ਕੰਮ ਸਟਾਰਟ ਕੀਤਾ ਸੀ। ਪਹਿਲਾਂ ਸਟੱਡੀ ਕੀਤਾ 6 ਮਹੀਨੇ, ਸਾਰਾ ਪੰਜਾਬ ਘੁੰਮੇ, ਪੰਜਾਬ ਹਰਿਆਣੇ 'ਚ ਵੀ ਜਿੱਥੇ ਵੀ ਵਧੀਆ ਫਾਰਮ ਪਤਾ ਲੱਗਦਾ ਸੀਗਾ, ਰਾਜਸਥਾਨ ਤੱਕ ਵੀ ਗਏ। 6 ਮਹੀਨੇ ਅਸੀਂ ਸਿਰਫ ਇਹਨਾਂ ਬਾਰੇ ਜਾਣਕਾਰੀ ਇਕੱਤਰ ਕੀਤੀ। ਪਾਲੀ ਵੀਰਾਂ ਕੋਲੇ ਚਲੇ ਜਾਂਦੇ ਸੀ ਜਦੋਂ ਦੁਪਹਿਰ ਦੇ ਟਾਈਮ ਵਿਹਲੇ ਬੈਠੇ ਹੁੰਦੇ ਨੇ, ਦੁਪਹਿਰ ਦਾ ਟਾਈਮ ਉਹਨਾਂ ਕੋਲੇ ਹੁੰਦਾ, ਜਦੋਂ ਚਾਹ ਪਾਣੀ ਪੀਣਾ ਹੁੰਦਾ ਉਹਨਾਂ ਤੋਂ ਪੁੱਛਣਾ ਕੀ ਬਿਮਾਰੀਆਂ ਨੇ, ਕੀ ਔਕੜਾਂ ਨੇ, ਕਿਵੇਂ ਤੁਸੀਂ ਉਹਨੂੰ ਸੋਲਵ ਕਰਦੇ ਹੋ।
ਹਾਂਜੀ।
ਪੂਰੀ ਜਾਣਕਾਰੀ ਲੈ ਕੇ ਫਿਰ ਹੀ ਬਰੀਡਿੰਗ ਤੇ ਕੰਮ ਸਟਾਰਟ ਕੀਤਾ।
ਜਿਹੜਾ ਆਪਣਾ ਫਾਰਮ ਹੈ ਇਹ ਸਟਾਲ ਫੀਡਿੰਗ ਦੇ ਉੱਤੇ ਨਿਰਭਰ ਹੈ ਜੀ, ਜਾਂ ਵੀ ਗ੍ਰੇਜਿੰਗ ਤੇ ਵੀ ਜਾਂਦੀਆਂ ਨੇ ਬੱਕਰੀਆਂ?
ਇਹ ਜ਼ਿਆਦਾ ਸਟਾਲ ਫੀਡਿੰਗ ਤੇ ਹੀ ਆ। ਗਰਮੀਆਂ 'ਚ ਜਦੋਂ ਆਪਾਂ ਕਣਕ ਦੀ ਵਾਢੀ ਹੋ ਜਾਂਦੀ ਆ, ਉਸ ਵਾਹਣ ਦੇ ਵਿੱਚ ਆਪਾਂ ਜੰਤਰ, ਬਾਜਰਾ, ਇਸ ਤਰ੍ਹਾਂ ਦੀਆਂ ਚੀਜ਼ਾਂ ਮਿਕਸ ਕਰਕੇ ਲਾ ਦਿੰਦੇ ਆ। ਜ਼ਿਆਦਾਤਰ ਸਟਾਲ ਫੀਡਿੰਗ ਤੇ ਹੀ ਆ। ਹਾਂਜੀ,
ਲਓ ਬਈ, ਜਿਹੜੇ ਭਰਾ ਕਹਿੰਦੇ ਹੁੰਦੇ ਆ ਵੀ ਬੱਕਰੀ ਫਾਰਮ ਸਟਾਲ ਫੀਡਿੰਗ ਤੇ ਫੇਲ ਹੁੰਦਾ, ਕਾਮਯਾਬ ਨਹੀਂ, ਤਾਂ ਅੱਜ ਆਪਾਂ ਨੂੰ ਬਿਲਕੁਲ ਕਾਮਯਾਬ ਬੰਦੇ ਮਿਲ ਗਏ। ਤਾਂ ਇਹ ਧਿਆਨ ਨਾਲ ਗੱਲਾਂ ਸੁਣਨੀਆਂ ਨੇ ਇਹਨਾਂ ਦੀਆਂ ਵੀ ਇਹ ਕਿਵੇਂ ਕਾਮਯਾਬ ਹੋ ਰਹੇ ਨੇ ਇਹ ਕੰਮ ਦੇ ਵਿੱਚ ਸਟਾਲ ਫੀਡਿੰਗ ਦੇ ਉੱਤੇ। ਤੇ ਬਾਈ ਬੱਕਰੀਆਂ ਤਕਰੀਬਨ 250 ਕਿਹਾ ਨਾ ਤੁਸੀਂ, ਛੋਟੇ ਵੱਡੇ ਮਿਲਾ ਕੇ?
ਛੋਟੇ ਵੱਡੇ ਸਾਰੇ 250 ਦੇ ਕਰੀਬ। ਹਾਂਜੀ
ਠੀਕ ਆ। ਤੇ ਇਹਨਾਂ ਨੂੰ ਫਿਰ ਵਿਗਿਆਨਿਕ ਤਰੀਕੇ ਨਾਲ ਰੱਖਦੇ ਹੋ ਜੀ ਇੱਥੇ?
ਬਿਲਕੁਲ ਜੀ, ਅਸੀਂ ਯੂਨੀਵਰਸਿਟੀ ਮਾਹਰਾਂ ਦੀ ਰਾਏ ਦੇ ਨਾਲ ਵੀ ਚੱਲਦੇ ਹਾਂ। ਯੂਨੀਵਰਸਿਟੀ ਦੇ ਡਾਕਟਰ ਸਮੇਂ-ਸਮੇਂ ਤੇ ਸਾਡੇ ਕੋਲੇ ਵਿਜ਼ਿਟ ਕਰਦੇ ਰਹਿੰਦੇ ਨੇ। ਵੈਕਸੀਨੇਸ਼ਨ ਕਦੋਂ ਤੇ ਕਿਹੜੀ ਵੈਕਸੀਨੇਸ਼ਨ ਹੋਣੀ ਆ, ਉਹ ਉਹਨਾਂ ਦੇ ਹਿਸਾਬ ਦੇ ਨਾਲ ਕਰਾਉਂਦੇ ਰਹਿੰਦੇ ਆ। ਤੇ ਬੱਕਰੀ ਪਾਲਕ ਵੀਰ ਜਿਹੜੇ ਚਾਰਦੇ ਨੇ, ਅਸੀਂ ਉਹਨਾਂ ਦੇ ਨਾਲ ਵੀ ਮਿਲ ਕੇ ਉਹਨਾਂ ਤੋਂ ਵੀ ਪੁੱਛਦੇ ਰਹਿੰਦੇ ਆ ਕਿ ਕਿਵੇਂ ਬੈਟਰ ਕਰ ਸਕਦੇ ਆ। ਸੋ ਅਸੀਂ ਦੋਨਾਂ ਢੰਗਾਂ ਦੇ ਨਾਲ ਚੱਲਦੇ ਹਾਂ ਜੀ, ਮਿਲਾ ਕੇ ਚੱਲਦੇ ਹਾਂ ਜੀ।
ਠੀਕ ਹੈ, ਵੀ ਦੋਨੇ ਚੀਜ਼ਾਂ ਨੂੰ ਮਿਲਾ ਕੇ ਚੱਲਦੇ ਤੇ ਫੇਰ ਹੀ ਇਹ 'ਚ ਕਾਮਯਾਬੀ ਹੈ ਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਹੁਣ ਆਪਾਂ ਟੂਰ ਕਰੀਏ ਤੁਹਾਡੀਆਂ ਬੱਕਰੀਆਂ ਦਾ, ਦਿਖਾਈਏ ਆਪਾਂ।
ਹਾਂਜੀ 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 ਬਿਲਕੁਲ।
ਹਾਂ, ਤੇ ਪਹਿਲਾ ਪੋਰਸ਼ਨ ਇਹ ਕਿਹੜੀਆਂ ਦਾ ਆ ਗਿਆ ਜੀ ਆਪਾਂ?
ਇਹ ਪੱਠਾਂ ਆ ਗਈਆਂ ਜੀ, ਜਿਹੜੀਆਂ ਹੁਣ ਕ੍ਰਾਸ ਕਰਵਾਤੀਆਂ ਨੇ ਆਪਾਂ ਲਗਭਗ।
ਚਲੋ ਵੀ ਅੰਦਰ ਹੀ ਚੱਲਦੇ ਆਪਾਂ ਬਾਈ ਨਾਲ। ਤੇ ਇਹ ਪੋਰਸ਼ਨ ਕਿਹੜੀਆਂ ਬੱਕਰੀਆਂ ਦਾ ਜੀ?
ਇਹ ਪੱਠਾਂ ਨੇ ਜੀ ਇਹਦੇ 'ਚ, ਜਿਨ੍ਹਾਂ ਨੂੰ ਕੁਛ ਕੁ ਆਪਾਂ ਕ੍ਰਾਸ ਕਰਾਤੀਆਂ ਹੁਣ ਤੇ ਕੁਛ ਅਜੇ।
ਅੱਛਾ, ਪੱਠਾਂ ਨੇ।
ਇਹਦੀ ਮਾਂ ਵੀ 40 ਪਲੱਸ ਹਾਈਟ ਆ ਉਹਦੀ।
ਹਾਂਜੀ।
ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਇਹਦੇ ਕੰਨ ਵੀ ਤੁਸੀਂ ਦੇਖ ਸਕਦੇ ਹੋ, ਕੰਨਾਂ ਦੀ ਲੰਬਾਈ ਵਗੈਰਾ, ਇਹਦੀ ਲੈਂਥ। ਇਹਨੂੰ ਹਜੇ ਹੁਣੇ ਕ੍ਰਾਸ ਕਰਾਇਆ ਆਪਾਂ।
ਤੇ ਕਿੰਨੇ ਦੰਦਾਂ ਤੇ ਕ੍ਰਾਸ ਕਰਾਈ ਹੈ ਜੀ?
ਚਾਰ ਦੰਦ ਜੀ, ਚਾਰ ਦੰਦ।
ਚਾਰ ਦੰਦ ਤੇ। ਚਾਰ ਦੰਦ ਤੇ ਇਹ ਕਿੰਨੀ ਹਾਈਟ ਕਰ ਗਈ ਜੀ?
ਇਹ ਤਕਰੀਬਨ ਆਪਦੀ ਮਾਂ ਦੇ ਬਰਾਬਰ ਹੋ ਗਈ ਆ, ਸ਼ਾਇਦ ਉਹਦੇ ਨਾਲੋਂ ਭੋਰਾ ਉੱਚੀ ਹੋ ਗਈ ਹੋਵੇ।
41 ਇੰਚ ਹੋ ਗਈ।
ਬਸ 40 ਪਲੱਸ ਕਹਿ ਸਕਦੇ ਹਾਂ ਇਹਨੂੰ ਆਪਾਂ।
40 ਪਲੱਸ।
ਹਾਂਜੀ।
ਠੀਕ ਹੈ। ਇਹ ਆਪਣੀ ਹੋਮ ਬਰੀਡ ਆ ਗਈ ਇਹ?
ਹਾਂਜੀ, ਹੋਮ ਬਰੀਡ ਆ ਗਈ।
ਠੀਕ ਹੈ।
ਹਾਂਜੀ।
ਤੇ ਬਾਕੀ ਜਿਹੜੀਆਂ ਤੁਸੀਂ ਬੱਕਰੀਆਂ ਸਰਚ ਮੈਨੂੰ ਲੱਗਦਾ ਕਾਫੀ ਕੀਤੀ ਹੋਈ ਹੈ ਨਾ ਇਹਨਾਂ ਤੇ, ਆਜੜੀਆਂ ਲਵੇ ਵੀ ਜਾਂਦੇ ਰਹੇ ਹੋ, ਤਾਂ ਜ਼ਿਆਦਾਤਰ ਫਿਰ ਤੁਸੀਂ ਜਿਹੜੀਆਂ ਬੀਟਲ ਬੱਕਰੀਆਂ ਨੇ ਇਹ ਆਜੜੀਆਂ ਤੋਂ ਖਰੀਦੀਆਂ ਨੇ ਜਾਂ ਮੰਡੀਆਂ ਤੋਂ ਖਰੀਦੀਆਂ?
ਜੀ ਜੀ ਹਾਂਜੀ। ਮੰਡੀਆਂ ਤੋਂ ਵੀ ਕੁਛ ਕੁ ਬੱਕਰੀਆਂ ਖਰੀਦੀਆਂ ਨੇ, ਬਾਕੀ ਆ ਜਿਹੜੀ ਵੀਰਾਂ ਤੋਂ ਅਸੀਂ ਘੁੰਮ ਫਿਰ ਕੇ ਖਰੀਦੀਆਂ ਨੇ, ਘੁੰਮ ਫਿਰ ਕੇ ਖਰੀਦੀਆਂ ਨੇ ਜੀ।
ਇਹ ਘੁੰਮ ਫਿਰ ਕੇ ਖਰੀਦੀਆਂ ਹੋਈਆਂ ਨੇ। ਲਓ ਵੀ ਬੱਕਰੀ ਦੇਖ ਲਓ ਬਾਈ, ਬੱਕਰੀ ਦੀ ਬਣਤਰ ਤੇ ਕੰਨਾਂ ਦੀ ਲੈਂਥ ਦੇਖ ਲਓ, ਮੂੰਹ ਮੱਥਾ ਦੇਖ ਲਓ ਹਨਾ।
ਨੱਕ ਵਗੈਰਾ।
ਤੇ ਬਾਕੀ ਹਾਈਟ ਵੀ ਚੰਗੀ ਆ, ਬਾਈ ਕਹਿੰਦਾ ਵੀ 40 ਤੋਂ ਪਲੱਸ ਹੀ ਆ। ਤੇ ਉਹ ਤਕਰੀਬਨ ਫਿਰ ਚਾਰ ਦੰਦਾਂ ਤੇ ਕ੍ਰਾਸ ਕਰਾ ਦਿੰਦੇ ਹੋ ਜੀ ਇਹਨਾਂ ਨੂੰ?
ਚਾਰ ਦੰਦਾਂ ਤੇ ਜੀ।
ਠੀਕ ਹੈ। ਤੇ ਜਿਹੜਾ ਆਹ ਤੁਸੀਂ ਮਾਡਲ ਬਣਾਇਆ ਸ਼ੈੱਡ ਦਾ ਹਨਾ, ਇਹਦੇ ਬਾਰੇ ਵੀ ਮਾੜੀ ਜਿਹੀ ਜਾਣਕਾਰੀ ਦਿਓ ਵੀ ਇਹ ਕਿਵੇਂ ਪੋਰਸ਼ਨ ਬਣਾਏ ਨੇ ਤੇ ਕਿੰਨੀ ਜਗ੍ਹਾ ਇਹ ਘੇਰੀ ਹੋਈ ਆਪਣੀ 200-250 ਬੱਕਰੀ ਨੂੰ।
ਹਾਂਜੀ। ਇਹ ਆਪਣੇ ਕੋਲੇ 110 ਬਾਈ 66 ਹੈਗਾ ਜੀ, ਤੇ ਇਹਦੇ ਚ ਅੱਧਾ ਪੋਰਸ਼ਨ ਆਪਾਂ ਸ਼ੈੱਡ ਵਾਲਾ ਰੱਖਿਆ ਤੇ ਇਹ ਖੁੱਲੀਆਂ ਨੇ, ਇਹਨਾਂ ਦੀ ਮਰਜ਼ੀ, ਇਹਨਾਂ ਨੇ ਧੁੱਪੇ ਬੈਠਣਾ ਜਾਂ ਛਾਵੇਂ ਬੈਠਣਾ, ਇਹਨਾਂ ਦੀ ਮਰਜ਼ੀ ਆ।
ਹਾਂਜੀ।
ਹੁਣ ਅੱਗੇ ਸਰਦੀ ਆਜੂ ਤਾਂ ਇੱਥੇ ਆਪਾਂ ਪਰਾਲੀ ਦੀਆਂ ਗੰਢਾਂ ਲਾ ਦਿਆਂਗੇ ਤਾਂ ਕਿ ਇਹਨਾਂ ਨੂੰ ਅੰਦਰ ਨਿੱਘ ਬਣਿਆ ਰਹੇ, ਤੇ ਗਰਮੀਆਂ 'ਚ ਇਹਨਾਂ ਦੀ ਮਰਜ਼ੀ ਆ ਆਪਦਾ, ਜਿੱਥੇ ਇਹਨਾਂ ਨੇ ਉੱਠਣਾ ਬੈਠਣਾ ਆਪਦੀ ਮਰਜ਼ੀ ਨਾਲ ਉੱਠ ਬੈਠ ਸਕਦੀਆਂ ਨੇ।
ਠੀਕ ਹੈ ਜੀ। ਠੀਕ ਹੈ। ਤੇ ਆਪਣੇ ਫਾਰਮ ਦੇ ਵਿੱਚ ਕਿੰਨੇ ਪੋਰਸ਼ਨ ਬਣਾਏ ਹੋਏ ਨੇ ਜੀ ਇਹ?
ਇਹਦੇ 'ਚ ਆਪਣੇ ਕੋਲੇ ਕਾਫੀ ਪੋਰਸ਼ਨ ਨੇ ਜੀ, 5 ਪੋਰਸ਼ਨ ਤਾਂ ਇਸ ਸਾਈਡ ਦੇਖ ਸਕਦੇ ਹੋ, ਤਿੰਨ ਉਧਰ ਸਾਹਮਣੇ ਆ ਗਏ।
ਠੀਕ ਹੈ।
ਇੱਕ ਆਹ ਤੁਹਾਨੂੰ ਰੂਮ ਦਿਖਾਵਾਂਗੇ ਜਿਹਦੇ 'ਚ ਕਾਫੀ ਜ਼ਿਆਦਾ ਪੋਰਸ਼ਨ ਬਣਾਏ ਨੇ। ਕੋਈ ਬੱਕਰੀ ਸੂਣ ਵਾਲੀ ਆ, ਉਹਦੇ ਢੁੱਡ ਨਾ ਵੱਜੇ, ਆਖਰੀ ਦਿਨਾਂ 'ਚ ਉਹਨਾਂ ਨੂੰ ਲਹਿਦਾ ਕਰ ਦਈਦਾ।
ਹੂੰ ਹੂੰ ਹੂੰ
ਕੋਈ ਬਿਮਾਰ ਜਾਨਵਰ ਆ ਤਾਂ ਉਹਨਾਂ ਨੂੰ ਲਹਿਦਾ ਰੱਖਣ ਵਾਸਤੇ ਅੱਡ ਪੋਰਸ਼ਨ ਬਣਾਇਆ ਹੋਇਆ। ਕਾਫੀ ਪੋਰਸ਼ਨ ਬਣਾਏ ਨੇ ਆਪਣੇ।
ਠੀਕ ਹੈ ਜੀ। ਤੇ ਇਹ ਜਿਹੜੀਆਂ ਹੈਗੀਆਂ ਨੇ ਗੱਭਣ ਬੱਕਰੀਆਂ ਦਾ ਪੋਰਸ਼ਨ ਹੈ ਜੀ, ਜਿਹੜੀਆਂ ਪੱਠਾਂ ਨੇ?
ਹਾਂਜੀ, ਜਿਹੜੀਆਂ ਪੱਠਾਂ ਨੇ ਜੀ।
ਠੀਕ ਹੈ। ਤੇ ਅਗਲਾ ਪੋਰਸ਼ਨ ਆ ਜਿਹੜਾ,
ਇਹਦੇ ਨਾਲ ਹੀ ਸੂਈਆਂ ਵੀਆਂ ਬੱਕਰੀਆਂ ਆ ਗਈਆਂ ਜੀ।
ਆ ਜਾਓ ਆਪਾਂ ਉਧਰ ਹੀ ਚੱਲਦੇ।
ਹਾਂਜੀ,
ਤੇ ਜਿਹੜਾ ਅਗਲਾ ਪੋਰਸ਼ਨ ਆ ਜੀ ਇਹ ਆਪਣਾ,
ਇਹ ਸੂਈਆਂ ਵੀਆਂ ਬੱਕਰੀਆਂ ਨੇ ਤੇ ਕੁਝ ਸੂਣ ਵਾਲੀਆਂ ਨੇ ਜਿਹੜੀਆਂ ਜੀ ਉਹ ਆ ਗਈਆਂ, ਨੇੜ ਲੱਗੀਆਂ ਵੀਆਂ ਨੇ ਜਿਹੜੀਆਂ।
ਅੱਛਾ, ਜਿਹੜੀਆਂ ਵੀ ਨੇੜ ਨੂੰ ਸੂਣ ਵਾਲੀਆਂ ਨੇ।
ਹਾਂਜੀ, ਜਿਵੇਂ ਆ ਲਗਭਗ ਤਿਆਰ ਆ ਜੀ।
ਅੱਛਾ, ਤੇ ਇਹਨਾਂ ਦੇ ਬੱਚੇ ਫਿਰ ਨਾਲ ਹੀ ਰਹਿੰਦੇ ਆ ਜੀ?
ਬੱਚੇ ਨਾਲ ਹੀ ਰਹਿੰਦੇ ਆ ਜੀ। ਬੱਚੇ ਅਸਲ 'ਚ ਬੱਕਰੀ ਦੇ ਨਾਲ ਹੀ ਜ਼ਿਆਦਾ ਵਧੀਆ ਪਲਦੇ ਨੇ ਜੀ।
ਠੀਕ ਹੈ। ਇਹਨਾਂ ਨੂੰ ਫਿਰ ਅਲੱਗ ਕਦੋਂ ਕਰਦੇ ਹੋ ਜੀ ਬੱਚਿਆਂ ਨੂੰ?
ਬੱਚਿਆਂ ਨੂੰ 2 ਮਹੀਨੇ ਅਸੀਂ ਨਾਲ ਹੀ ਰਹਿਣ ਦੇਵਾਂਗੇ, ਫਿਰ 2 ਮਹੀਨਿਆਂ ਤੋਂ ਬਾਅਦ 'ਚ ਇਹਨਾਂ ਨੂੰ ਪਾਸੇ ਕਰਦੇ ਹਾਂ ਜੀ।
ਠੀਕ ਆ। ਤੇ ਜਿਹੜੇ ਆ ਵਿੱਚ ਕੁੱਕੜ ਫਿਰਦੇ ਆ ਫਿਰ ਇਹ?
ਕੁੱਕੜ ਦੇਖੋ, ਇੱਕ ਤਾਂ ਆਪਾਂ ਨੂੰ ਆਰਗੈਨਿਕ ਆਂਡੇ ਮਿਲ ਗਏ ਜੀ, ਦੂਜਾ ਇਹਨਾਂ ਦੇ ਕੋਈ ਜੂਨ ਚਿਚੜੀ ਕਿਸੇ ਤਰ੍ਹਾਂ ਦਾ ਜੀ ਨਹੀਂ ਪੈਣ ਦਿੰਦੇ।
ਹਾਂਜੀ,
ਇਹ ਫਾਰਮ ਦੀ ਸਫਾਈ ਦਾ ਕੰਮ ਵੀ ਕਰਦੇ ਨੇ ਤੇ ਆਰਗੈਨਿਕ ਆਂਡੇ ਵੀ ਆਪਾਂ ਨੂੰ ਖਾਣ ਨੂੰ ਮਿਲ ਗਏ।
ਇਹ ਖਾ ਜਾਂਦੇ ਆ। ਠੀਕ ਆ। ਇੱਧਰ ਸੂਈਆਂ ਹੋਈਆਂ ਬੱਕਰੀਆਂ ਆ ਗਈਆਂ ਆਪਣੀਆਂ।
ਹਾਂਜੀ, ਸੂਈਆਂ ਵੀਆਂ ਤੇ ਸੂਣ ਵਾਲੀਆਂ।
ਇਹ ਇਹਨਾਂ ਚੋਂ ਜਿਹੜੀਆਂ ਦੁੱਧ ਦਿੰਦੀਆਂ ਨੇ ਫਿਰ ਉਹ ਵੀ ਉਰੀ ਰੱਖਦੇ ਹੋ, ਤੇ ਜਿਹੜੀਆਂ ਸੂਣ ਵਾਲੀਆਂ ਨੇ ਉਹ ਵੀ?
ਹਾਂਜੀ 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 ਬਿਲਕੁਲ।
ਠੀਕ ਹੈ। ਤੇ 4-5 ਪੋਰਸ਼ਨ ਬਣਾਏ ਹੋਏ ਨੇ ਅਲੱਗ-ਅਲੱਗ ਹੈ ਜੀ।
ਹਾਂਜੀ,
ਤੇ ਇਹਨਾਂ ਨੂੰ ਫਿਰ ਡਾਈਟ ਪਲਾਨ ਕੀ ਹੁੰਦਾ ਜੀ ਜਿਹੜੀ ਸੂਈ ਹੋਈ ਆ ਬੱਕਰੀ?
ਇਹਨਾਂ ਵਾਸਤੇ ਮਿਕਸ ਆ, ਜਿਵੇਂ ਖਲਾਂ ਹੋ ਗਈਆਂ ਜੀ,
ਹੂੰ
ਕਣਕ ਹੋ ਗਈ, ਮੱਕੀ ਹੋ ਗਈ, ਛੋਲਿਆਂ ਦਾ ਛਿਲਕਾ, ਸੋਇਆਬੀਨ ਦਾ ਛਿਲਕਾ, ਇਹ ਸਾਰੀਆਂ ਚੀਜ਼ਾਂ ਇਹਨਾਂ ਦਾ ਹੁੰਦੀਆਂ। ਗੁਆਰੀ ਦਾ ਨੀਰਾ ਹੋ ਗਿਆ ਜੀ।
ਇਹ ਗਵਾਰੀ ਦਾ ਨੀਰਾ ਤੁਸੀਂ ਗਰਮੀ 'ਚ ਵੀ ਪਾਈ ਜਾਂਦੇ ਹੋ ਜੀ?
ਅਸੀਂ ਸਾਰਾ ਸਾਲ ਹੀ, ਸਾਨੂੰ ਜਿਹੜਾ ਤਜਰਬਾ ਆਇਆ, ਪਹਿਲਾਂ ਅਸੀਂ ਗਰਮੀ 'ਚ ਬੰਦ ਕਰਦੇ ਸੀ, ਜਿਵੇਂ ਸੁਣਿਆ ਸੁਣਾਇਆ ਸੀਗਾ ਕਿ ਉਹ ਗਰਮ ਹੁੰਦਾ, ਪਰ ਨਹੀਂ, ਸਾਨੂੰ ਰਿਜ਼ਲਟ ਬਹੁਤ ਵਧੀਆ ਮਿਲਿਆ ਜੀ ਇਹਨਾਂ ਦੀ ਸਿਹਤ ਦੇ ਹਿਸਾਬ ਨਾਲ।
ਗਰਮ ਹੁੰਦਾ। ਹਾਂਜੀ, ਠੀਕ ਹੈ।
ਅਸੀਂ ਸਾਰਾ ਸਾਲ ਹੀ ਯੂਜ਼ ਕਰਦੇ ਹਾਂ।
ਤੇ ਸਰਦੀਆਂ ਦੇ ਵਿੱਚ ਕੀ ਧਿਆਨ ਰੱਖੋਗੇ ਜੀ ਇਹਨਾਂ ਦਾ ਖਾਸ ਖਾਣ ਪੀਣ ਦਾ? ਜਿਵੇਂ ਹੁਣ ਠੰਡ ਆ ਗਈ ਹੈ ਨਾ ਮੂਹਰੇ।
ਸਰਦੀਆਂ 'ਚ ਠੰਡ ਆ ਗਈ ਜੀ, ਇਹਦੇ 'ਚ ਅਸੀਂ ਲੱਡੂ ਤਿਆਰ ਕਰਦੇ ਹਾਂ ਜੀ। ਅਲਸੀ, ਹਾਲੋਂ, ਸੌਂਫ, ਅਜਵਾਇਣ, ਇਹੋ ਜਿਹੀਆਂ ਚੀਜ਼ਾਂ ਪਾ ਕੇ ਲੱਡੂ ਤਿਆਰ ਕਰਕੇ ਰੱਖਦੇ ਹਾਂ ਜੀ। ਉਹ ਲੱਡੂ ਹਰ ਤੀਜੇ ਚੌਥੇ ਦਿਨ ਅਸੀਂ ਇਹਨਾਂ ਨੂੰ ਦਿੰਦੇ ਹਾਂ, ਜਿਹਨੂੰ ਬੜਾ ਖੁਸ਼ ਹੋ ਕੇ ਖਾਂਦੇ ਆ ਤੇ ਸਰਦੀ ਤੋਂ ਇਹਨਾਂ ਦਾ ਬਚਾਅ ਰਹਿੰਦਾ।
ਠੀਕ ਹੈ ਜੀ। ਤੇ ਹੁਣ ਆਪਾਂ ਇੱਧਰ ਗੱਭਣ ਬੱਕਰੀਆਂ ਨੇ ਜਾਂ ਪੱਠਾਂ?
ਹਾਂਜੀ ਹਾਂਜੀ, ਗੱਭਣ। ਇਹ ਬੱਕਰੀਆਂ ਜਿਹੜੀਆਂ ਹੁਣ ਕ੍ਰਾਸ ਹੋ ਚੁੱਕੀਆਂ ਜੀ, ਇਹ ਉਹਨਾਂ ਦਾ ਆ ਗਿਆ ਜੀ, ਜਿਹੜੀਆਂ ਕ੍ਰਾਸ ਹੋ ਗਈਆਂ।
ਹਾਂਜੀ, ਇਹ ਜਿਹੜੀਆਂ ਕ੍ਰਾਸ ਹੋ ਚੁੱਕੀਆਂ ਜੀ।
ਹਾਂਜੀ,
ਤੇ ਕ੍ਰਾਸ ਆਪਣੇ ਬੱਕਰੇ ਕਿੰਨੇ ਰੱਖੇ ਹੋਏ ਨੇ ਜੀ ਫਾਰਮ ਦੇ ਵਿੱਚ? ਇੰਨੀਆਂ ਬੱਕਰੀਆਂ ਨੇ ਜਿਵੇਂ?
ਆਪਣੇ ਕੋਲੇ ਤਕਰੀਬਨ 20 ਬਰੀਡਰ ਨੇ ਜੀ। ਹਰੇਕ ਬੱਕਰੀ ਦਾ ਰਿਕਾਰਡ ਆ ਜੀ, ਇਹਨਾਂ ਦੇ ਟੈਗ ਪਾਏ ਨੇ ਗਲਾਂ 'ਚ,
ਅੱਛਾ ਜੀ।
ਹਰੇਕ ਦਾ ਨੰਬਰ ਆ, ਜਿਵੇਂ ਇਹਦਾ L0703 ਹੋ ਗਿਆ ਜੀ।
ਹਾਂਜੀ।
ਇਸੇ ਤਰ੍ਹਾਂ ਹਰ ਇੱਕ ਬੱਕਰੀ ਦਾ ਰਿਕਾਰਡ ਆ ਜੀ, ਕਿਹੜੇ ਬੱਕਰੇ ਤੋਂ ਕ੍ਰਾਸ ਆ, ਕਿੰਨੇ ਬੱਚੇ ਦਿੱਤੇ, ਜਨਮ ਵੇਲੇ ਬੱਚੇ ਦਾ ਬਰਥ weight ਕੀ ਸੀਗਾ, 1 ਮਹੀਨੇ ਬਾਅਦ ਕਿੰਨਾ, 3 ਮਹੀਨੇ ਬਾਅਦ ਕਿੰਨਾ। ਸੋ ਇਸ ਤਰ੍ਹਾਂ ਪ੍ਰੋਪਰ ਇਹਨਾਂ ਦਾ ਰਿਕਾਰਡ ਰਹਿੰਦਾ ਆਪਣੇ ਕੋਲੇ।
ਠੀਕ ਹੈ। ਤੇ ਇਹ ਹੁਣ ਇੱਧਰ ਗੱਭਣ ਬੱਕਰੀਆਂ ਨੇ ਜੀ ਹਨਾ?
ਹਾਂਜੀ, ਗੱਭਣ।
ਤੇ ਇਹਨਾਂ ਦਾ ਕੀ ਖੁਰਾਕ ਦਾ ਫਰਕ ਹੁੰਦਾ ਜੀ ਸੂਈਆਂ ਹੋਈਆਂ ਬੱਕਰੀਆਂ ਤੋਂ?
ਖੁਰਾਕ ਦਾ ਕੋਈ ਜ਼ਿਆਦਾ ਫਰਕ ਨਹੀਂ ਹੈਗਾ ਜੀ, ਖੁਰਾਕ ਤਾਂ ਲਗਭਗ ਸੇਮ ਹੀ ਇਹਨਾਂ ਦੀ ਚੱਲਦੀ ਹੈ, ਸੇਮ ਹੀ ਚੱਲਦੀ ਆ।
ਸੇਮ ਹੀ ਆ ਜੀ।
ਇਹਦੀ ਧੀ ਸੀ ਉਹ ਜਿਹੜੀ ਤੁਹਾਨੂੰ ਦਿਖਾਈ ਸੀ ਜੀ, ਇਹਦੀ ਧੀ ਆ।
ਅੱਛਾ, ਉਹ ਇਹਦੀ ਧੀ ਹੈ।
ਹਾਂਜੀ,
ਇਹ ਗੱਭਣ ਕਿੰਨਵੇਂ ਸੂਏ ਬੱਕਰੀ ਹੈ ਜੀ ਇਹ?
ਇਹ ਪੰਜਵੇਂ ਸੂਏ ਆ ਜੀ, ਪੰਜਵੇਂ ਸੂਏ ਆ।
ਪੰਜਵੇਂ ਸੂਏ।
ਇਹਦਾ ਬਰੀਡਰ ਵੀ ਆਪਣੇ ਕੋਲੇ ਬਹੁਤ ਵਧੀਆ ਤਿਆਰ ਹੋਇਆ, ਉਹਦੇ ਬੱਚੇ ਹੁਣ ਆਉਣੇ ਸਟਾਰਟ ਹੋਏ ਨੇ ਆਪਣੇ ਕੋਲੇ ਤੇ ਬਹੁਤ ਜ਼ਿਆਦਾ ਵਧੀਆ ਬੱਚੇ ਉਹਨੇ ਕੱਢੇ ਨੇ।
ਤੇ ਦੁੱਧ ਨੂੰ ਕਿਵੇਂ ਹੈ ਜੀ ਬੱਕਰੀ ਇਹ?
ਦੁੱਧ ਨੂੰ ਵੀ ਬਹੁਤ ਵਧੀਆ ਜੀ।
ਦੁੱਧ ਨੂੰ ਠੀਕ ਹੈ।
ਹਾਂਜੀ,
ਤਕਰੀਬਨ ਕਿੰਨੀਆਂ ਕੁ ਬੱਕਰੀਆਂ ਗੱਭਣ ਨੇ ਆਪਣੇ ਲਵੇ ਇਸ ਟਾਈਮ?
ਇਸ ਟਾਈਮ ਜਿਹੜੀ ਹੁਣ 35 ਕੁ ਬੱਕਰੀਆਂ ਨੇ ਸੂਣਾ ਜੀ, ਅਗਲੇ 15-20 ਦਿਨਾਂ ਦੇ ਵਿੱਚ ਸੂਣੀਆਂ ਸਟਾਰਟ ਹੋ ਗਈਆਂ, ਕੁਝ ਸੂਪੀਆਂ ਨੇ ਤੇ 70 ਬੱਕਰੀਆਂ ਅੱਗੇ ਕ੍ਰਾਸ ਹੋ ਗਈਆਂ ਜਿਹੜੀਆਂ ਫਰਵਰੀ 'ਚ ਸੂਣਗੀਆਂ, ਜਿਹੜੀਆਂ ਫਰਵਰੀ 'ਚ ਸੂਣਗੀਆਂ।
ਜਿਹੜੀਆਂ ਫਰਵਰੀ ਸੂਣਗੀਆਂ। ਸੂਏ ਫਿਰ ਤਾਂ ਅਲੱਗ-ਅਲੱਗ ਬੱਕਰੀ ਤੋਂ ਲੈਣੇ ਹੋਏ ਵੀ, ਮੰਨ ਕੇ ਚਲੋ ਸਾਲ ਦੇ ਵਿੱਚ ਇੱਕ ਸੂਆ ਲੈਂਦੇ ਹੋ, ਅਲੱਗ-ਅਲੱਗ ਬੱਕਰੀ, ਰੁੱਤ ਦੋਨਾਂ 'ਚ ਹੀ ਲੈ ਲੈਂਦੇ ਹੋ।
ਹਾਂਜੀ ਹਾਂਜੀ, ਲੈਣੇ ਅਲੱਗ-ਅਲੱਗ ਟਾਈਮ ਤੇ ਆ। ਹਾਂਜੀ, ਦੋਨਾਂ ਰੁੱਤਾਂ 'ਚ।
ਫਿਰ ਕਿਹੜੀ ਰੁੱਤ ਵਧੀਆ ਲੱਗਦੀ ਹੈ? ਜਿਵੇਂ ਤੁਹਾਡੇ ਲਵੇ ਇੰਨੀਆਂ ਬੱਕਰੀਆਂ ਨੇ, ਤੁਹਾਡਾ ਤਜਰਬਾ ਵੱਡਾ ਹਨਾ ਇਹ ਚੀਜ਼ ਤੋਂ, ਤੁਸੀਂ ਦੋਨੇ ਰੁੱਤਾਂ 'ਚ ਜਿਹੜੇ ਸੂਏ ਉਹ ਲੈਂਦੇ ਹੋ ਬੱਕਰੀਆਂ ਤੋਂ, ਤਾਂ ਕਿਹੜਾ ਰੁੱਤ ਤੁਹਾਨੂੰ ਜ਼ਿਆਦਾ ਵਧੀਆ ਲੱਗੀ ਵੀ ਆਹ ਰੁੱਤ ਦੇ ਬੱਚੇ ਵੀ ਵਧੀਆ ਪਾਲਦੇ ਆ ਤੇ ਦੁੱਧ ਵੀ ਵਧੀਆ ਦਿੰਦੀਆਂ ਨੇ?
ਹਾਂਜੀ, ਦੋਨਾਂ 'ਚ ਹੀ ਠੀਕ ਰਹਿ ਜਾਂਦਾ ਜੀ, ਕੋਈ ਐਡੀ ਪ੍ਰੋਬਲਮ ਨਹੀਂ। ਬਸ ਠੰਡ ਲੰਘੀ ਤੋਂ ਸੂਣ, ਫਰਵਰੀ ਦੇ ਵਿੱਚ ਸੂਣ, ਜਿਹੜੀਆਂ ਪਹਿਲਾਂ ਜਨਵਰੀ 'ਚ ਸੂ ਪੈਂਦੀਆਂ ਨੇ ਉਹਦੇ ਬੱਚੇ ਪਾਲਣ ਦੇ ਵਿੱਚ ਥੋੜ੍ਹੀ ਮੁਸ਼ਕਲ ਆਉਂਦੀ ਆ ਆਪਾਂ ਨੂੰ, ਤੇ ਜਿਹੜੇ ਫਰਵਰੀ ਤੋਂ ਬਾਅਦ ਸੂਣੀਆਂ ਸਟਾਰਟ ਹੁੰਦੀਆਂ ਨੇ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈ।
ਉਹ 'ਚ ਨਹੀਂ ਆਉਂਦੀ।
ਹਾਂਜੀ
ਤੇ ਜਿਹੜੇ ਇੱਧਰ ਆ ਬੱਚੇ ਨੇ ਨਾਲ ਨਾਲ ਬੱਕਰੀਆਂ ਨੇ ਹੈ ਜੀ,
ਹਾਂਜੀ, ਇੱਧਰ ਬੱਚੇ ਆ ਗਏ ਤੇ ਪੱਠਾਂ ਜਿਹੜੀਆਂ ਇੱਧਰੋਂ ਛੋਟੀਆਂ ਪੱਠਾਂ ਨੇ ਉਹ ਆ ਗਈਆਂ ਜੀ।
ਉਹ ਆ ਗਿਆ ਜੋ ਵੀ ਇਹ ਵੀ ਦਿਖਾਉਂਦੇ ਆ। ਤੇ ਰਿਜ਼ਲਟ ਤੁਹਾਨੂੰ ਹੁਣ ਬੱਕਰੀਆਂ ਦਾ ਰਿਜ਼ਲਟ ਦਿਖਾ ਦਿੰਦੇ ਆ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਬੱਕਰੇ ਵੀ ਦਿਖਾ ਦਾਂਗੇ। ਤੇ ਇੱਧਰ ਬੱਕਰਿਆਂ ਦਾ ਰਿਜ਼ਲਟ ਆ ਨਾ ਜੀ, ਜਿਹੜੇ ਬੱਚੇ ਆਏ ਹੋਏ ਨੇ, ਤੇ ਛੋਟੇ ਬੱਚੇ ਦਾ ਬਈ ਥੋੜ੍ਹਾ ਜਿਹਾ ਘੱਟ ਪਤਾ ਲੱਗਦਾ ਹੁੰਦਾ, ਤਾਂ ਇੱਧਰ ਨਿੱਖਰੇ ਖੜੇ ਨੇ ਬੱਚੇ, ਮੰਨ ਕੇ ਚੱਲੋ ਕਿੰਨੇ 2-2 2.5-2.5 ਮਹੀਨਿਆਂ ਦੇ ਨੇ ਜੀ ਇਹ ਜਿਹੜੇ ਆ ਇੱਧਰ ਆ ਛੋਟੇ ਖੜੇ ਨੇ।
ਹਾਂਜੀ ਹਾਂਜੀ, ਬਿਲਕੁਲ। ਇਹ ਹਾਂ, ਛੋਟੇ ਇੰਨੇ ਦੇ ਹੈਗੇ ਨੇ।
ਠੀਕ ਹੈ।
ਇਹ ਬੱਕਰੀਆਂ ਨੇ ਜਿਹੜੀਆਂ ਵਿੱਚ?
ਇਹ ਬੱਚੇ ਆਪਣੇ ਜਿਹੜੇ ਤਿਆਰ ਹੋ ਗਏ ਜੀ ਉਹ ਨੇ।
ਅੱਛਾ, ਜਿਵੇਂ ਉਹ ਡੱਬਾ ਬੱਕਰਾ ਖੜਾ ਜੀ ਆ ਬੱਚਾ, ਇਹਦੇ ਕੰਨ ਬਹੁਤ ਨੇ ਨਾ ਜੀ।
ਹਾਂਜੀ, ਆ ਲੈਂਗ। ਹਾਂਜੀ, ਇਹਦੇ ਕੰਨ ਬਹੁਤ ਨੇ ਜੀ, ਇਹ ਸੁਲਤਾਨ ਦੀ ਧੀ ਆ।
ਅੱਛਾ, ਸੁਲਤਾਨ ਦੀ ਧੀ ਹੈ।
ਹਾਂਜੀ ਹਾਂਜੀ ਹਾਂਜੀ, ਆਪਣਾ ਬਰੀਡਰ ਦਿਖਾਵਾਂਗੇ ਆਪਾਂ ਬਾਅਦ ਚ।
ਇਹ ਆਪਣੀ ਬੱਕਰਾ ਜੀ ਉਹ? ਠੀਕ ਹੈ, ਇਹ ਉਹਦੀ ਧੀ ਹੈ।
ਸੁਲਤਾਨ। ਹਾਂਜੀ,
ਕੰਨਾਂ ਦੀ ਲੈਂਥ ਲੂੰਥ ਬਈ ਦੇਖ ਸਕਦੇ ਹੋ ਤੁਸੀਂ, ਤੇ ਕੁਆਲਿਟੀ ਪੱਖੋਂ ਵੀ ਕੋਈ ਘਾਟ ਨਹੀਂ। ਕਿਹੜੀ ਬੱਕਰੀ ਦੀ ਹੈ ਜੀ ਇਹ?
ਇਹ ਡੱਬੀ ਬੱਕਰੀ ਆ, ਉਹ ਪਿਛਲੇ ਵਾਰਡ ਦੇ ਵਿੱਚ ਰਹਿ ਗਈ ਜੀ।
ਅੱਛਾ, ਗੱਭਣਾ ਹੁਣ?
ਹਾਂਜੀ, ਗੱਬਣ।
ਠੀਕ ਹੈ। ਤੇ ਜਿਵੇਂ ਆਹ ਖੜੀ ਹੈ ਮੱਖੀ ਚੀਨੀ,
ਹਾਂਜੀ, ਇਹ ਮੱਖੀ ਚੀਨੀ ਇਹ ਆਪਾਂ ਲਈ ਸੀਗੀ।
ਇਹਦੇ ਬਾਰੇ? ਠੀਕ ਹੈ। ਤੇ ਬੱਕਰੀਆਂ ਖਰੀਦਣੀਆਂ ਕਦੋਂ ਬੰਦ ਕਰਤੀਆਂ ਸੀ ਜੀ, ਵੀ ਹੁਣ ਬਸ ਆਪਦੀ ਤਿਆਰ ਕਰਨਾ ਸਾਰਾ ਕੁਛ?
ਹੁਣ ਆਪਣੇ ਕੋਲੇ ਹੀ ਬਹੁਤ ਕੁਝ ਹੋ ਗਿਆ, ਪਰ ਜਿਹੜੀ ਕੋਈ ਸ਼ਾਨਦਾਰ ਚੀਜ਼ ਹੁੰਦੀ ਆ ਉਹ ਹਜੇ ਵੀ ਆਪਾਂ ਲੈ ਲੈਂਦੇ ਆ।
ਹੂੰ ਹੂੰ
ਤੇ ਬਾਕੀ ਤਾਂ ਹੁਣ ਆਪਾਂ ਆਪਣੇ ਕੋਲੇ ਬਹੁਤ ਪੱਠਾਂ ਤਿਆਰ ਹੋ ਗਈਆਂ ਨੇ।
ਠੀਕ ਹੈ। ਹਾਈਟ ਇਹਦੀ ਵੀ ਹੋਊ ਮੈਨੂੰ ਲੱਗਦਾ 40 ਤੋਂ ਪਲੱਸ ਨਾ ਜੀ?
ਇਹ ਪਲੱਸ ਆ ਜੀ।
ਪਲੱਸ ਆ।
ਹਾਂਜੀ,
ਇਹ ਆਪਣੇ ਘਰ ਦੀ ਆ ਜਾਂ ਖਰੀਦੀ ਆ ਇਹ?
ਨਹੀਂ, ਇਹ ਖਰੀਦੀ ਸੀ ਆਪਾਂ ਜੀ, ਇਹ ਖਰੀਦੀ ਸੀ।
ਠੀਕ ਹੈ, 41 ਪਲੱਸ ਹਾਈਟ ਆ।
ਹਾਂਜੀ,
ਤੇ ਬਾਕੀ ਆ ਪੱਠਾਂ ਦੇਖ ਸਕਦੇ ਹੋ ਤੁਸੀਂ ਇਹਨਾਂ ਦੀਆਂ। ਤੇ ਇਹ ਤਾਂ ਆਪਣੇ ਬੱਕਰਿਆਂ ਦੀਆਂ ਹੋਣਗੀਆਂ ਕਿ ਖਰੀਦੀਆਂ ਹੋਈਆਂ ਨੇ?
ਇਹ ਕੁਛ ਕੁ ਮਗਰ ਆਈਆਂ ਸੀਗੀਆਂ ਜੀ, ਕੁਛ ਆਪਣੇ ਬੱਕਰਿਆਂ ਦੀਆਂ ਹੈਗੀਆਂ ਨੇ।
ਅੱਛਾ, ਕੁਛ ਬੱਕਰਿਆਂ ਦੀਆਂ ਨੇ। ਤੇ ਛੋਟੇ ਬੱਚੇ ਤੇ ਕੀ ਧਿਆਨ ਦਿੰਦੇ ਹੋ ਜੀ ਤੁਸੀਂ ਗਰੋਥ ਖਾਤਰ? ਕਿੰਨਾ ਟਾਈਮ ਦੁੱਧ ਪਿਆਉਂਦੇ ਹੋ ਉਹਨੂੰ ਜਾਂ ਕੋਈ ਸਪਲੀਮੈਂਟ ਵੀ ਦਿੰਦੇ ਹੋ ਨਾਲ?
ਛੋਟੇ ਬੱਚਿਆਂ ਨੂੰ ਡੀਵਾਰਮਿੰਗ ਜੀ, ਤੇ ਅਸੀਂ ਦੁੱਧ ਚੋਣ ਦਾ ਨਹੀਂ ਕਰਦੇ, ਅਸੀਂ ਬੱਚੇ ਨੂੰ ਪਾਲਣ ਦਾ ਹੀ ਕਰਦੇ ਹਾਂ, ਕਿਉਂਕਿ ਅਸੀਂ ਉਨੀ ਕੁ ਕੀਮਤ ਸਾਨੂੰ ਬੱਚੇ ਚੋਂ ਹੀ ਮਿਲ ਜਾਂਦੀ ਆ ਜਿੰਨੀ ਕਿ ਅਸੀਂ ਦੁੱਧ ਚੋਂ ਮਿਲਣੀ ਹੁੰਦੀ ਆ, ਕਿਉਂਕਿ ਦੁੱਧ ਦੀ ਕੀਮਤ ਤਾਂ ਗਾਈਆਂ ਵਾਲੇ ਰੇਟ ਜਾਂਦਾ ਜੀ, ਕੋਈ ਉਹ ਕੀਮਤ ਬੱਕਰੀ ਦੇ ਦੁੱਧ ਦੀ ਨਹੀਂ ਮਿਲਦੀ ਹਜੇ ਜੋ ਮਿਲਣੀ ਚਾਹੀਦੀ ਆ ਅਸਲ 'ਚ, ਜਿੰਨਾ ਗੁਣਕਾਰੀ ਇਹ ਆ ਜੋ ਸਾਰੇ ਵਿਗਿਆਨੀ ਦੱਸਦੇ ਨੇ।
ਹੂੰ ਠੀਕ ਹੈ। ਹੂੰ ਹੂੰ ਨਹੀਂ ਮਿਲਦੀ। ਹਾਂਜੀ। ਹੂੰ ਹੂੰ ਹੂੰ
ਸੋ ਅਸੀਂ ਬੱਚਿਆਂ ਨੂੰ ਪਾਲਣ ਦੇ ਵਿੱਚ ਹੀ ਪ੍ਰੈਫਰ ਕਰਦੇ ਹਾਂ ਵੀ ਬੱਚੇ ਨੂੰ ਹੀ ਵੱਧ ਤੋਂ ਵੱਧ ਦੁੱਧ ਪਿਆਇਆ ਜਾਵੇ।
ਠੀਕ ਹੈ।
ਹਾਂਜੀ
ਤਾਂ ਵਿੱਚੋਂ ਆਉਂਦੇ ਤੁਸੀਂ ਘੱਟੋਂ, ਦੁੱਧ ਜ਼ਿਆਦਾਤਰ ਬੱਚੇ ਹੀ ਪੀਂਦੇ ਨੇ।
ਹਾਂਜੀ, ਬੱਚੇ ਪੀਂਦੇ ਨੇ।
ਤੇ ਜਿਵੇਂ ਬਾਈ ਤੁਸੀਂ ਸਟਾਲ ਫੀਡਿੰਗ ਤੇ ਰੱਖਦੇ ਹੋ ਨਾ, ਤਾਂ ਇਹਨਾਂ ਨੂੰ ਕੋਈ ਪਰੇਸ਼ਾਨੀ ਦਿੱਕਤ ਆਉਂਦੀ ਹੋ ਤਾਂ ਉਹਦਾ ਕੀ ਦੇਖਭਾਲ ਹੁੰਦੀ ਆ ਮੈਡੀਕਲ ਦੇ ਵਿੱਚ, ਜਿਹੜਾ ਤੁਸੀਂ ਇਲਾਜ ਕਰਦੇ ਹੋ ਵੀ ਕੀ ਕਰਦੇ ਹੋ ਉਹ?
ਹਾਂਜੀ, ਸਟਾਲ ਫੀਡਿੰਗ ਤੇ ਕੋਈ ਜ਼ਿਆਦਾ ਪ੍ਰੋਬਲਮ ਤਾਂ ਆਉਂਦੀ ਨਹੀਂ ਜੀ।
ਹਾਂਜੀ,
ਵੈਕਸੀਨੇਸ਼ਨ ਆਪਾਂ ਕਰਦੇ ਰਹਿੰਦੇ ਹਾਂ ਸਮੇਂ-ਸਮੇਂ ਤੇ, ਜਿਹੜੀਆਂ ਸਾਲਾਨਾ 4 ਵੈਕਸੀਨੇਸ਼ਨਾਂ ਨੇ। ਕੋਈ ਥੋੜ੍ਹੀ ਬਹੁਤੀ ਜੇ ਕੋਈ ਹੁੰਦੀ ਆ, ਬੁਖਾਰ ਹੋ ਗਿਆ, ਖੰਘ ਹੋ ਗਈ, ਤਾਂ ਉਹੋ ਜਿਹਾ ਇਲਾਜ ਫਿਰ ਕਰ ਹੀ ਲਈਦਾ ਜੀ।
ਠੀਕ ਹੈ ਜੀ। ਠੀਕ ਆ। ਉਹ ਮੈਡੀਕਲ ਤਰੀਕੇ ਨਾਲ ਕਰਦੇ ਹੋ ਜਾਂ ਜਿਵੇਂ ਤੁਹਾਡੇ ਹੁਣ ਆਜੜੀ ਮਿੱਤਰ ਨੇ ਹਨਾ ਵਧੀਆ, ਦੋਨਾਂ ਤਰੀਕਿਆਂ ਨਾਲ?
ਦੋਨਾਂ ਤਰੀਕਿਆਂ ਨਾਲ ਜੀ, ਦੋਨਾਂ ਤਰੀਕਿਆਂ ਨਾਲ ਕਰ ਲਈਦਾ।
ਠੀਕ ਹੈ ਨਾ। ਜਿਵੇਂ ਕਈ ਵਾਰ ਆਪਾਂ ਤਜਰਬਾ ਦੇਖਣਾ ਹੁੰਦਾ ਹਨਾ ਵੀ ਆਪਾਂ ਜਿਵੇਂ ਚਲੋ।
ਹਾਂਜੀ, ਜ਼ਿਆਦਾਤਰ ਕੋਸ਼ਿਸ਼ ਕਰੀਦੀ ਆ ਦੇਸੀ ਢੰਗ ਦੇ ਨਾਲ ਇਹਨੂੰ ਸੋਲਵ ਕਰ ਲਿਆ ਜਾਵੇ, ਤੇ ਉਹ ਫਿਰ ਦੇਸੀ ਢੰਗ ਹੀ ਵਰਤ ਲਈਦੇ ਆ।
ਹੂੰ
ਜੇ ਕਦੇ ਲੱਗਦਾ ਵੀ ਕਿਸੇ ਕੇਸ 'ਚ ਨਹੀਂ ਹੈ ਤਾਂ ਫਿਰ ਉੱਥੇ ਮੈਡੀਕਲ ਟਰੀਟਮੈਂਟ ਦੇਈਦਾ।
ਹੂੰ ਠੀਕ ਹੈ। ਤੇ ਬੱਕਰੀਆਂ ਜ਼ਿਆਦਾ ਸਟ੍ਰੈਸ 'ਚ ਤਾਂ ਨਹੀਂ ਆਉਂਦੀਆਂ, ਜਿਵੇਂ ਇੱਕ ਥਾਵੇਂ ਜਿਵੇਂ ਮੰਨ ਕੇ ਸਟਾਲ ਫੀਡਿੰਗ ਤੇ ਤੁਹਾਡੀਆਂ ਖੜੀਆਂ ਨੇ?
ਨਹੀਂ, ਬਿਲਕੁਲ ਨਹੀਂ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆ। ਤੁਸੀਂ ਦੇਖ ਹੀ ਸਕਦੇ ਹੋ ਕਿ ਵਧੀਆ ਹੈਲਥ ਹੈ ਇਹਨਾਂ ਦੀ ਤੇ ਕੋਈ ਪ੍ਰੋਬਲਮ ਨਹੀਂ।
ਹੂੰ ਠੀਕ ਹੈ। ਇਹ ਪੱਠਾਂ ਕਿੰਨੇ ਕਿੰਨੇ ਟਾਈਮ ਦੀਆਂ ਨੇ ਜੀ?
ਇਹ ਹੋਣਗੀਆਂ ਜੀ 5-5 ਕੁ ਮਹੀਨਿਆਂ ਦੀਆਂ, 4 ਮਹੀਨੇ, ਬਸ ਸਾਰੀਆਂ ਅੱਡੋ ਅੱਡ ਹੈਗੀਆਂ ਨੇ।
5-5 ਮਹੀਨਿਆਂ ਦੀਆਂ। ਹੂੰ ਫਿਰ ਜ਼ਿਆਦਾਤਰ ਸੇਲ ਫਾਰਮ ਦੇ ਵਿੱਚੋਂ ਕਿਹੜੇ ਜਾਨਵਰ ਕਰਦੇ ਹੋ ਜੀ ਤੁਸੀਂ?
ਅਸੀਂ ਮੇਲ ਬੱਚੇ ਸੇਲ ਕਰਦੇ ਹਾਂ ਜੀ, ਤੇ ਜਾਂ ਫਿਰ ਜਿਹੜੀ ਵੱਡੀ ਬੱਕਰੀ ਹੁੰਦੀ ਆ ਕੋਈ, ਉਹ ਆਪਾਂ ਸੇਲ ਕਰਦੇ ਹੈਗੇ ਆ।
ਹੂੰ, ਠੀਕ ਹੈ। ਜ਼ਿਆਦਾਤਰ ਬਰੀਡਰ ਸੇਲ ਕਰਦੇ ਹੋ ਵੀ ਬੱਚੇ ਮੇਲ?
ਹਾਂਜੀ, ਕਿਉਂਕਿ ਫੀਮੇਲ ਅਸੀਂ ਹਜੇ ਸੇਲ ਨਹੀਂ ਕਰਦੇ, ਕਿਉਂਕਿ ਸਾਡਾ ਹੈਗਾ ਜਿਹੜਾ ਪ੍ਰੋਗਰਾਮ 500 ਬੱਕਰੀ ਦਾ ਫਾਰਮ ਕਰਨ ਦਾ।
ਹੂੰ। ਅੱਛਾ, 500 ਬੱਕਰੀ ਦਾ ਫਾਰਮ ਕਰਨ ਦਾ।
ਹਾਂਜੀ।
ਠੀਕ ਹੈ। ਸ਼ੁਰੂਆਤ ਤਾਂ ਜੀ ਤੁਸੀਂ ਥੋੜ੍ਹੇ ਥੋੜ੍ਹੇ ਤੋਂ ਕੀਤੀ ਆ ਕਿ ਇੱਕੋ ਲਖਤ ਫਿਰ ਕਰ ਲਈਆਂ ਸੀ ਇਕੱਠੀਆਂ?
ਨਹੀਂ, ਅਸੀਂ 65 ਕੁ ਬੱਕਰੀਆਂ ਖਰੀਦੀਆਂ ਸੀਗੀਆਂ, ਪਰ ਸਲੋ ਸਪੀਡ ਦੇ ਨਾਲ, ਕੋਈ ਇੱਕੇ ਦਮ ਨਹੀਂ ਅਸੀਂ, ਤੇ ਨਾ ਹੀ ਜਿਹੜਾ ਕੋਈ ਸੱਜਣ ਕਰਨਾ ਚਾਹੁੰਦਾ ਇੱਕੇ ਦਮ ਖਰੀਦੇ, ਕਿਉਂਕਿ ਤੁਹਾਨੂੰ ਚੰਗੀ ਚੀਜ਼ ਜਿਹੜੀ ਹੈਗੀ ਆ ਇੱਕੇ ਦਮ ਨਹੀਂ ਮਿਲਣੀ, ਬਹੁਤ ਟੋਲਣਾ ਪੈਂਦਾ, ਫੇਰ ਕੋਈ ਵਧੀਆ ਚੀਜ਼ ਮਿਲਦੀ ਆ।
ਹੂੰ, ਠੀਕ ਹੈ। ਇੱਕੋ ਲਖਤ ਕੰਮ ਸ਼ੁਰੂ ਵੀ ਨਹੀਂ ਕਰਨਾ ਚਾਹੀਦਾ ਨਾ ਜੀ।
ਨਹੀਂ ਕਰਨਾ ਚਾਹੀਦਾ। ਜੇ ਕਿਸੇ ਦੀ 10 ਰੱਖਣ ਦੀ ਸਮਰੱਥਾ ਤਾਂ 5 ਤੋਂ ਸਟਾਰਟ ਕਰੋ, ਪਰ ਬਰੀਡ ਹੋਵੇ ਤੁਹਾਡੇ ਕੋਲੇ। ਜੇ ਬਰੀਡ ਹੋਊਗੀ, ਤੁਸੀਂ ਬੱਚੇ ਵੇਚਣੇ ਆ ਜਾਂ ਉਹਨੂੰ ਸੇਲ ਕਰਨਾ ਕਦੇ, ਫਿਰ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ।
ਹੂੰ। ਤੇ ਜਿਵੇਂ ਬਈ ਤੁਸੀਂ ਇਹ ਕੰਮ ਦੇ ਵਿੱਚ ਨਵੇਂ ਸੀ ਹਨਾ, ਤਾਂ ਕਈ ਭਰਾ ਚਲੋ ਇਹ ਕੰਮ ਦੇ ਵਿੱਚ ਲੁੱਟੇ ਵੀ ਗਏ, ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਲੁੱਟੇ ਨਹੀਂ ਗਏ।
ਹਾਂਜੀ, ਬਿਲਕੁਲ ਬਿਲਕੁਲ।
ਤਾਂ ਤੁਹਾਨੂੰ ਕਈ ਵਾਰੀ ਨਵੇਂ ਜਿਹੇ ਬੰਦੇ ਦੇਖ ਕੇ ਆਏ ਨਹੀਂ ਕਿਹਾ ਵੀ ਹਾਂ ਅਸੀਂ ਦਿੰਦੇ ਹਾਂ ਤੁਹਾਨੂੰ ਬੱਕਰੀਆਂ, ਵੀ ਸਾਡੇ ਲਵੇ ਐਂ ਬਰੀਡ ਆ ਚੰਗੀ ਆ?
ਬਹੁਤ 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 ਪਹਿਲਾਂ ਸਾਡੇ ਨਾਲ ਵੀ ਧੋਖਾ ਹੋਇਆ ਜਦੋਂ ਸਟਾਰਟਿੰਗ ਦੇ ਵਿੱਚ ਸੀ। ਸਾਨੂੰ ਕੋਈ ਸੱਜਣ ਹੀ ਇਹੋ ਜਿਹੇ ਮਿਲ ਗਏ ਜਿਨ੍ਹਾਂ ਦਾ ਕਰਕੇ ਫਿਰ ਸਾਡਾ ਅੱਗੇ ਲੁੱਟ ਨਹੀਂ ਹੋਈ, ਸਾਨੂੰ ਵੀ ਖੁਦ ਨੂੰ ਐਕਸਪੀਰੀਅੰਸ ਹੋ ਗਿਆ ਉਦੋਂ ਨੂੰ। ਪਰ ਇਹ ਇੱਕ ਬੜਾ ਮਾਰਕੀਟ ਦੇ ਵਿੱਚ ਆ, ਜਿਹੜਾ ਕੋਈ ਨਵਾਂ ਕੰਮ ਕਰਨਾ ਚਾਹੁੰਦਾ ਨਾ, ਉਹਨੂੰ ਰਗੜ ਦਿੱਤਾ ਜਾਂਦਾ।
ਹਾਂਜੀ।
ਠੀਕ ਹੈ ਜੀ, ਉਹਦਾ ਹੌਸਲਾ ਟੁੱਟ ਜਾਂਦਾ, ਮੁੜ ਕੇ ਫਿਰ ਉਹ ਕੰਮ ਛੱਡ ਜਾਂਦਾ।
ਹੂੰ,
ਜ਼ਿਆਦਾਤਰ ਜਿਹੜੇ ਨਵੇਂ ਮੁੰਡੇ ਕੰਮ ਸਟਾਰਟ ਕਰਨਾ ਸ਼ੁਰੂ ਕੀਤਾ ਸੀ, ਉਹ ਇਸੇ ਕਰਕੇ ਛੱਡ ਗਏ।
ਛੱਡ ਗਏ।
ਜਦੋਂ ਮਾੜੀ ਚੀਜ਼ ਉਹਨੂੰ ਵੱਧ ਪੈਸਿਆਂ 'ਚ ਮਿਲ ਗਈ, ਜਿਹਨੇ ਵੇਚਣੀ ਚਾਹੀ ਤਾਂ ਉਹਨੂੰ ਪੈਸੇ ਮਿਲੇ ਨਹੀਂ। ਸੋ ਉਸੇ ਕਰਕੇ ਮੈਂ ਕਹਿੰਦਾ ਜੇ 10 ਰੱਖਣੀਆਂ ਚਾਹੁੰਦੇ ਹੋ ਤਾਂ 5 ਰੱਖ ਲਓ, ਪਰ ਰੱਖੋ ਬਰੀਡ।
ਹੂੰ ਹੂੰ। ਤੇ ਬਾਕੀ ਤੁਹਾਨੂੰ ਬੰਦੇ ਜਾਣਕਾਰ ਮਿਲ ਗਏ, ਇਹਦਾ ਤੁਹਾਨੂੰ ਫਾਇਦਾ ਹੋ ਗਿਆ ਨਾ ਜੀ।
ਬਹੁਤ ਬਹੁਤ ਫਾਇਦਾ ਹੋਇਆ ਜੀ।
ਨਹੀਂ ਦੀ ਫਿਰ ਤੁਸੀਂ ਵੀ ਉਹ ਬੰਦਿਆਂ 'ਚ ਹੀ ਆ ਜਾਂਦੇ ਜਿਹੜੇ ਅੱਜ ਕਹਿ ਰਹੇ ਨੇ ਵੀ ਬੱਕਰੀ ਫਾਰਮ ਇੱਕ ਵੀ ਫੇਲ ਕੀਤਾ ਗਾ, ਵੀ ਇਹ 'ਚੋਂ ਕੋਈ ਕਮਾਈ ਨਹੀਂ ਹੈਗੀ, ਜਾਂ ਵੀ ਇਹ ਕਿੱਤਾ ਮੰਨ ਕੇ ਚੱਲੋ ਇੱਕ ਤਰ੍ਹਾਂ ਦਾ ਫੇਲ ਹੀ ਆ।
ਬਿਲਕੁਲ
ਜਿਹੜੇ ਬੰਦੇ ਇਹ ਕਹਿ ਰਹੇ ਨੇ ਉਹ ਹੈ ਜਿਹਦੇ ਧੱਕੇ ਚੜੇ ਹੋਏ ਨੇ।
ਬਿਲਕੁਲ ਜੀ, ਬਿਲਕੁਲ
ਤਾਂ ਅੱਜ ਬਈ ਤੁਹਾਨੂੰ ਇੱਕ ਕਾਮਯਾਬ ਬੰਦਾ ਮਿਲਾਇਆ ਗਾ ਆਪਾਂ ਵੀਡੀਓ ਦੇ ਮਾਧਿਅਮ ਰਾਹੀਂ ਵੀ ਇਹ ਕਿੱਤਾ ਕੋਈ ਫੇਲ ਨਹੀਂ ਹੈਗਾ, ਕਿੱਤਾ ਇਹ ਕਰਨ ਵਾਲਾ, ਇਹ 'ਚੋਂ ਕਮਾਈ ਵੀ ਚੰਗੀ ਹੁੰਦੀ ਹੈ ਨਾ ਜੀ।
ਬਿਲਕੁਲ ਜੀ। ਵਧੀਆ ਕਮਾਈ ਹੈ ਜੀ। ਜੇ ਤੁਸੀਂ ਬਰੀਡ ਤੇ ਕੰਮ ਕਰਦੇ ਹੋ ਫਿਰ ਵਧੀਆ ਕਮਾਈ ਆ। ਮਹਾਰਾਸ਼ਟਰ, ਪੂਨੇ, ਕਿਹੜੀਆਂ ਕਿਹੜੀਆਂ ਸਟੇਟਾਂ ਚੋਂ ਸਾਡੇ ਕੋਲੇ ਇੱਥੇ ਬੱਕਰੀਆਂ ਖਰੀਦਣ ਲਈ ਗਾਹਕ ਆਉਂਦੇ ਨੇ।
ਹੂੰ ਹੂੰ,
ਤਾਂ ਜੇ ਤੁਹਾਡੇ ਕੋਲ ਬਰੀਡ ਆ ਤਾਂ ਫਿਰ ਤੁਹਾਡੇ ਕੋਲ ਚੱਲ ਕੇ ਆਉਂਦੇ ਨੇ ਗਾਹਕ।
ਠੀਕ ਹੈ। ਤੇ ਬਾਕੀ ਤੁਹਾਡੇ ਨਾਲ ਮੀਟਿੰਗਾਂ ਯੂਨੀਵਰਸਿਟੀਆਂ ਵੀ ਰੱਖਦੇ ਆ ਨਾ ਜੀ?
ਯੂਨੀਵਰਸਿਟੀ ਨਾਲ, ਹਾਂਜੀ ਬਿਲਕੁਲ, ਅਸੀਂ AICRP ਦੇ ਅੰਡਰ ਪ੍ਰੋਜੈਕਟਾਂ ਦੇ ਅਧੀਨ ਹੈਗਾ ਆਪਣਾ ਫਾਰਮ ਜੀ।
ਹੂੰ ਹੂੰ,
ਤਾਂ ਯੂਨੀਵਰਸਿਟੀ ਤੋਂ ਤੇ ਮਥੁਰਾ ਤੋਂ ਵੀ ਡਾਕਟਰ ਇੱਥੇ ਵਿਜ਼ਿਟ ਕਰਦੇ ਰਹਿੰਦੇ ਨੇ।
ਠੀਕ ਹੈ।
ਹਾਂਜੀ, ਮਥੁਰਾ ਜਿਹੜਾ ਇੰਡੀਆ ਦਾ ਵੱਡਾ ਇੰਸਟੀਚਿਊਟ ਆ ਬੱਕਰੀ ਪਾਲਣ ਦਾ, ਆਪਣੇ ਤੋਂ ਬਰੀਡਰ ਲੈ ਕੇ ਗਏ ਨੇ, ਜਿਨ੍ਹਾਂ ਤੋਂ ਅੱਗੇ ਸੀਮਨ ਤਿਆਰ ਕੀਤਾ ਜਾਣਾ ਜੀ।
ਹੂੰ, ਠੀਕ ਹੈ। ਤੇ ਤੁਸੀਂ ਜਿਹੜਾ ਬਰੀਡਰ ਰੱਖਦੇ ਹੋ, ਜਿਵੇਂ ਇੰਨੀਆਂ ਬੱਕਰੀਆਂ ਨੇ ਨਾ, ਤਕਰੀਬਨ ਇਹਨਾਂ 'ਚੋਂ ਸਾਰੀਆਂ ਚੰਗੀਆਂ ਨੇ, ਤੇ ਇਹਨਾਂ ਦੇ ਫਿਰ ਕੀ ਦੇਖਦੇ ਹੋ ਤੁਸੀਂ ਬੱਕਰੀ ਦੇ ਵਿੱਚੋਂ ਵੀ ਆਹ ਬੱਕਰੀ ਦਾ ਬਰੀਡਰ ਆਪਾਂ ਰੱਖੀਏ ਵੀ ਅੱਗੇ ਬੱਚੇ ਵੀ ਚੰਗੇ ਆਉਣਗੇ ਇਹਦੇ ਤੇ ਰਿਜ਼ਲਟ ਵੀ ਚੰਗਾ ਆਊ?
ਹਾਂਜੀ ਹਾਂਜੀ ਹਾਂਜੀ। ਇੱਕ ਤਾਂ ਜਿਵੇਂ ਬੱਕਰੀ ਚੰਗੀ ਹੋਣੀ ਚਾਹੀਦੀ ਹੈ ਜੀ, ਤੇ ਫਿਰ ਉਹ ਤੇ ਬਰੀਡਰ ਤੁਸੀਂ ਕਿਹੜੇ ਤੋਂ ਕ੍ਰਾਸ ਕਰਾਈ ਆ, ਉਹਦਾ ਬੱਚਾ, ਬੱਕਰੀ ਦਾ ਦੁੱਧ, ਮਿਲਕ ਪਲੱਸ ਬਿਊਟੀ, ਤੇ ਨਾ ਉਹ ਬੱਚਾ ਅੱਗੇ ਬਰੀਡਰ ਆਪਾਂ ਤਿਆਰ ਕਰਦੇ ਹਾਂ।
ਹੂੰ ਠੀਕ ਹੈ। ਦੁੱਧ। ਠੀਕ ਹੈ, ਵੀ ਤੁਸੀਂ ਇਹ ਚੀਜ਼ਾਂ ਦੇਖਦੇ ਹੋ ਜਿਹੜੀਆਂ ਦੇਖਣ ਯੋਗ ਨੇ।
ਹਾਂਜੀ,
ਤੇ ਬਾਕੀ ਬੱਚਿਆਂ ਨੂੰ ਤਾਂ ਤੁਸੀਂ ਦੁੱਧ ਹੀ ਪਿਆਉਂਦੇ ਹੋ ਨਾ, ਕੋਈ ਸਪਲੀਮੈਂਟ ਵਗੈਰਾ ਕੁਛ ਨਹੀਂ ਦਿੰਦੇ?
ਦੁੱਧ, ਹਾਂਜੀ। ਨਹੀਂ ਜੀ, ਮਿਨਰਲ ਮਿਕਸਚਰ ਵਗੈਰਾ ਉਹ ਤਾਂ ਚਲੋ ਜ਼ਰੂਰੀ ਆ, ਕਿਉਂਕਿ ਘਾਟਾਂ ਆ ਜਾਂਦੀਆਂ ਕੁਛ ਨਾ ਕੁਛ, ਤੇ ਮਿਨਰਲ ਮਿਕਸਚਰ ਜ਼ਰੂਰੀ ਆ।
ਠੀਕ ਹੈ। ਹੂੰ ਹੂੰ ਤੇ ਇੰਨੇ ਮਾਲ ਨੂੰ ਜੀ ਕਿੰਨੇ ਬੰਦੇ ਸਾਂਭ ਲੈਂਦੇ ਆ ਫਿਰ?
ਇਹ ਤਿੰਨ ਜਣੇ ਸਾਂਭਦੇ ਨੇ ਜੀ।
ਤਿੰਨ ਜਣੇ ਸਾਂਭ ਲੈਂਦੇ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਜਦੋਂ ਆਪਾਂ ਗਰੇਜਿੰਗ ਤੇ ਬੱਕਰੀਆਂ ਲੈ ਕੇ ਜਾਂਦੇ ਆ, ਉਹ ਕਿਹੜੀ ਰੁੱਤ 'ਚ ਜ਼ਿਆਦਾ ਲੈ ਕੇ ਜਾਂਦੇ ਆ ਬਾਹਰ?
ਜਿਵੇਂ ਹੁਣ ਕਣਕ ਦੀ ਵਾਢੀ ਤੋਂ ਬਾਅਦ ਚ ਖੇਤ ਖਾਲੀ ਹੁੰਦੇ ਨੇ, ਤਾਂ ਉਦੋਂ ਆਪਾਂ ਜੰਤਰ, ਬਾਜਰਾ, ਇਸ ਤਰ੍ਹਾਂ ਰਲਵੀਆਂ ਚੀਜ਼ਾਂ ਬੀਜ ਦਿੰਦੇ ਆ, ਤੇ ਉਦੋਂ ਫਿਰ ਬੱਕਰੀਆਂ ਖੇਤ ਜਾਂਦੀਆਂ ਰਹਿੰਦੀਆਂ ਨੇ ਜੀ।
ਤੇ ਸਰਦੀਆਂ 'ਚ ਇੱਥੇ ਹੀ ਖੜਨਗੀਆਂ?
ਸਰਦੀਆਂ 'ਚ ਇੱਥੇ ਹੀ ਰਹਿਣਗੀਆਂ ਜੀ।
ਠੀਕ ਹੈ, ਸਰਦੀਆਂ 'ਚ। ਤੇ ਇਹਨਾਂ ਨੂੰ ਮੈਡੀਕਲ ਦੇ ਵਿੱਚ ਕੋਈ ਕੈਲਸ਼ੀਅਮ ਵਗੈਰਾ ਜਾਂ ਕੋਈ ਇਹੋ ਜਿਹਾ ਕੁਛ ਦਿੰਦੇ ਹੋ?
ਕੈਲਸ਼ੀਅਮ ਵਗੈਰਾ ਦਿੰਦੇ ਆ ਜੀ। ਕੈਲਸ਼ੀਅਮ ਸੂਣ ਤੋਂ ਪਹਿਲਾਂ ਆਪਾਂ ਬੱਕਰੀ ਨੂੰ ਜ਼ਰੂਰ ਦਿੰਦੇ ਆ।
ਠੀਕ।
ਕੈਲਸ਼ੀਅਮ ਹੋ ਗਿਆ, ਵਿਟਾਮਿਨ ਐਚ ਹੋ ਗਿਆ, ਇਹ ਚੀਜ਼ਾਂ ਸੂਣ ਤੋਂ ਪਹਿਲਾਂ ਦਿੰਦੇ ਆ।
ਤੇ ਠੰਡ ਦੇ ਵਿੱਚ ਇਹ ਦੇਣਾ ਚਾਹੀਦਾ ਜੀ ਕੈਲਸ਼ੀਅਮ ਵਗੈਰਾ?
ਮੈਨੂੰ ਨਹੀਂ ਲੱਗਦਾ ਵੀ ਕੈਲਸ਼ੀਅਮ ਦਾ ਕਹਿ ਦਿੱਤਾ ਜਾਂਦਾ ਠੰਡਾ, ਪਰ ਨਹੀਂ ਕੋਈ ਐਡਾ ਨਹੀਂ ਹੈਗੀ ਗੱਲਬਾਤ।
ਠੀਕ ਹੈ, ਵੀ ਦੇ ਸਕਦੇ ਆਪਾਂ।
ਹਾਂਜੀ, ਦੇ ਸਕਦੇ ਆ ਜੀ, ਉਹਨੇ ਘਾਟ ਪੂਰੀ ਕਰਨੀ ਆ ਉਹਦੀ।
ਤੇ ਬਾਕੀ ਜੀ ਇੰਨੀਆਂ ਬੱਕਰੀਆਂ ਨੇ ਜਿਵੇਂ ਤੁਹਾਡੇ ਲਵੇ ਹਨਾ, ਤਾਂ ਕਿੰਨਾ ਖਰਚ ਹੋ ਜਾਂਦਾ ਇਹਨਾਂ ਬੱਕਰੀਆਂ ਤੇ, ਕਿ ਕਿਤੇ ਦੇਖਿਆ ਨਹੀਂ ਖਰਚ?
ਨਹੀਂ, ਦੇਖਦੇ ਆ ਜੀ, ਤੇ
ਮੈਂ ਜੇ ਬਿਜ਼ਨਸ ਤੌਰ ਤੇ ਦੇਖੇ ਤਾਂ ਦੇਖਣੀ ਪੈਣਾ ਹਨਾ।
ਦੇਖਣਾ ਪੈਣਾ, ਫੇਰ ਹੀ ਆਪਣੇ ਗੱਲ ਬਣਦੀ ਹੈ ਜੀ। ਤੇ ਪਰ ਲਾਹੇਵੰਦ ਕਿੱਤਾ ਜੀ, ਲਾਹੇਵੰਦ ਕਿੱਤਾ।
ਲਾਹੇਵੰਦ ਕੀਤਾ। ਠੀਕ ਆ, ਵੀ ਬਚਤ ਹੈਗੀ ਜੇ ਬੰਦਾ ਸ਼ੌਂਕ ਵੀ ਰੱਖੇ ਤੇ ਨਾਲ ਨਾਲ ਵੀ ਆਪਦਾ ਦੇਖਭਾਲ ਵੀ ਰੱਖੇ ਵੀ ਹਾਂ ਇੰਨਾ ਖਰਚ ਹੋ ਗਿਆ।
ਹਾਂਜੀ, ਵਿਗਿਆਨਕ ਢੰਗ ਦੇ ਨਾਲ ਤੁਹਾਨੂੰ ਦੇਖਣਾ ਪਊਗਾ ਸਾਰਾ, ਰਿਕਾਰਡ ਰੱਖਣਾ ਪਊਗਾ ਸਾਰਾ, ਫੇਰ ਤੁਸੀਂ ਕਾਮਯਾਬ ਹੋ ਸਕਦੇ ਹੋ।
ਹੂੰ
ਕੋਈ ਵੀ ਸਹਾਇਕ ਕਿੱਤਾ ਹੋਰ ਵੀ ਹੈਗੇ ਨੇ ਬੱਕਰੀ ਪਾਲਣ ਤੋਂ ਬਿਨਾਂ, ਮੱਛੀ ਦਾ ਹੋ ਗਿਆ, ਪੋਲਟਰੀ ਦਾ ਹੋ ਗਿਆ, ਭੇਡਾਂ ਦਾ ਕਿੱਤਾ, ਉਹ ਵੀ ਬੜਾ ਵਧੀਆ ਕਿੱਤਾ ਅੱਜ ਕੱਲ੍ਹ।
ਹੂੰ ਇਹ ਬਾਈ ਅੱਜ ਦੀ ਆਪਣੀ ਵੀਡੀਓ ਸੀਗੀ। ਤਾਂ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ, ਜਿਹੜੀਆਂ ਆਪਣੀਆਂ ਬੱਕਰੀਆਂ ਦਿਖਾਈਆਂ ਤੇ ਕੁਛ ਕੀਮਤੀ ਗੱਲਾਂ ਆਪਣੇ ਨਾਲ ਸਾਂਝੀਆਂ ਕੀਤੀਆਂ। ਆਹ ਵੀਡੀਓ 'ਚ ਵੀ ਸਿੱਖਣ ਨੂੰ ਬਹੁਤ ਕੁਛ ਆ, ਜੇ ਧਿਆਨ ਨਾਲ ਸੁਣੀ ਹੋਊਗੀ ਤੁਸੀਂ ਤਾਂ। ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।